ਮੇਰੀ ਇੰਟਰਵਿਊ ਜੇ ਰਿਲੀਜ਼ ਹੋਈ ਨਾ, ਮੈਂ FIR ਦਰਜ ਕਰਾ ਦੇਣੀ ਹੈ ਔਰ ਮੇਰੇ ਤੋਂ ਪੁੱਛੇ ਬਿਨਾਂ ਤੂੰ ਮੇਰੇ ਨਾਲ ਚੀਟਿੰਗ ਕੀਤੀ ਹੈ।
ਤੂੰ FIR ਕਰਾ ਲਈ ਦਰਜ ਮੇਰੇ ਤੇ, ਠੀਕ ਆ, ਮੈਂ ਡਰਦਾ ਨਹੀਂ।
ਨਾਲੇ ਇਹਨੇ ਛਿੰਦੇ ਦੇ ਮੁੰਡੇ ਨੇ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਸੱਤੀ ਸਾਹਿਬ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ ਤੇ ਆਪਣੇ ਸਾਰੇ ਵਿਊਅਰਸ ਨੂੰ ਤੇ ਤੁਹਾਡੀ ਪੂਰੀ ਟੀਮ ਨੂੰ, ਇੰਡੀਆ ਸਟੂਡੀਓ ਵਿੱਚ ਬੈਠੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਭਾਜੀ? ਬੜੇ ਦਿਨ ਲੱਗ ਗਏ ਆਪਾਂ ਨੂੰ ਹੁਣ ਇਕੱਠੇ ਹੋ ਕੇ ਐਪੀਸੋਡ ਸ਼ੂਟ ਕਰਨ ਨੂੰ।
<laughs> ਹਾਂ, ਤੁਹਾਡੀ ਸਿਹਤ ਵੀ ਥੋੜੀ ਇਦਾਂ ਹੀ ਸੀਗੀ, ਮੇਰਾ ਵੀ ਥੋੜਾ ਬੇਸੁਰਾ ਜਿਹਾ ਹੋਇਆ ਸਿਹਤ ਦਾ ਕੰਮ, ਅਜੇ ਵੀ ਗਲਾ ਗੁਲਾ ਅੱਜ ਕਾਫੀ ਸ਼ਾਇਦ ਇੱਦਾਂ ਇੱਦਾਂ ਕਰਨਾ ਪਏਗਾ ਤੇ ਪਰ ਉਹ ਕਹਿੰਦੇ ਨੇ ਨਾ, ਸ਼ੋਅ ਮਸਟ ਗੋ ਔਨ, ਤੇ ਅੱਜ ਫਿਰ ਬੜੇ ਦਿਨਾਂ ਬਾਅਦ ਤੁਹਾਡੇ ਦਰਸ਼ਨ ਹੋ ਰਹੇ ਨੇ
ਹਾਂਜੀ, ਇੱਕ ਤਾਂ ਵੈਸੇ ਹੀ ਐਪੀਸੋਡ ਦੇ ਵਿੱਚ ਵੀ ਕਾਫੀ ਲੰਬਾ ਗੈਪ ਪੈ ਗਿਆ ਤੇ ਅੱਜ ਵੈਸੇ ਵੀ ਭਾਜੀ ਤੁਸੀਂ ਉੱਠਣ 'ਚ ਟਾਈਮ ਜ਼ਿਆਦਾ ਲਾਤਾ।
ਜੀ। ਉੱਠਣ 'ਚ ਤੇ ਐਕਚੁਅਲੀ ਮੈਂ ਚਲੋ ਤੁਸੀਂ ਗੱਲ ਕਰੀ ਤੇ ਮੈਂ ਮਿਸ ਅੰਡਰਸਟੈਂਡਿੰਗ ਹੋ ਗਈ, ਮੈਂ ਕਿਹਾ ਸ਼ਾਇਦ ਕੱਲ ਨੂੰ ਕਰਨਾ ਸ਼ੋਅ, ਅੱਜ ਤੇ ਕੱਲ ਵਿੱਚ ਥੋੜਾ ਕਨਫਿਊਜ਼ਿੰਗ ਜਿਹੀ ਹੋ ਗਈ। ਮੈਂ ਤਾਂ ਬਹੁਤ ਬਹੁਤ ਮਜ਼ੇ ਨਾਲ ਮੈਂ ਕਿਹਾ ਸੈਚਰਡੇ ਅੱਜ 11 ਕੁ ਵਜੇ ਉੱਠਾਂਗੇ, ਪਰ ਸੱਤੀ ਸਾਹਿਬ ਨੇ ਮਾਰਿਆ ਸਿਰ 'ਚ ਆ ਕੇ ਹਥੌੜਾ ਮੇਰੇ, ਕਹਿੰਦਾ ਚੱਲ ਉੱਠ ਮਾਮਾ, ਸ਼ੋਅ ਨਹੀਂ ਕਰਨਾ।
ਹਾਂਜੀ,
<laughs> ਮੈਂ ਬਸ ਫਟਾਫਟ।
ਮੈਂ ਵੀ ਚਲੋ ਕੰਮ ਲੱਗੀਏ ਭਾਜੀ, ਕੰਮ ਲੱਗੀਏ, ਸੋ ਲਈਏ ਨਾ ਹੁਣ।
ਹਾਂਜੀ ਹਾਂ, ਕੋਈ ਨਹੀਂ, ਕੋਈ ਨਹੀਂ, ਸ਼ੋਅ ਤੇ ਚਲੋ ਆਪਾਂ ਥੋੜਾ ਰੀਅਲੀ ਸਾਡੇ ਇੱਥੇ ਵੀਕਐਂਡ ਤੇ ਲੇਟ ਉੱਠਦੇ ਹੁੰਦੇ ਤੇ ਮੈਨੂੰ ਮਿਸ ਅੰਡਰਸਟੈਂਡਿੰਗ ਸੀਗੀ, ਅਦਰਵਾਈਜ਼ ਕੋਈ ਨਹੀਂ, ਆਪਾਂ ਆਲਵੇਜ਼ ਰੈਡੀ ਹਾਂ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ, ਮੈਂ ਸਮਝਦਾ ਇਸ ਸਿਚੁਏਸ਼ਨ ਨੂੰ ਸਮਝਦਾ।
ਬਿਲਕੁਲ ਜੀ, <laughs> ਬਿਲਕੁਲ
ਮਸਲੇ ਦੀ ਆਪਾਂ ਗੱਲ ਕਰੀ ਸੀ ਸ਼ੁਰੂਆਤ ਦੇ ਵਿੱਚ ਤੇ ਮਸਲਾ ਬੜਾ ਭਖਿਆ ਹੋਇਆ ਹੈ ਤੇ ਤੁਸੀਂ ਵੀ ਕੱਲ੍ਹ ਵੀਡੀਓ ਪਾਈ ਆ ਉਹਦੇ ਉੱਤੇ, ਸੁਚੇਤ ਬਾਲਾ ਇੱਕ ਆਰਟਿਸਟ ਤੇ ਉਹ ਵੱਖੋ ਵੱਖ ਚੈਨਲਸ ਦੇ ਉੱਪਰ ਜਾ ਕੇ ਆਪਣੇ ਪੋਡਕਾਸਟ ਕਰ ਰਹੇ ਤੇ ਕਾਫੀ ਗੱਲਾਂ ਬਾਤਾਂ ਉਹ ਕਹਿ ਰਹੇ ਨੇ kuldeep manak ਸਾਹਿਬ ਬਾਰੇ, surinder chhinda ਜੀ ਦੇ ਬਾਰੇ, sardool sikander ਜੀ ਦੇ ਬਾਰੇ ਤੇ ਹੋਰ ਕਈ ਕਲਾਕਾਰਾਂ ਦਾ ਵੀ ਜ਼ਿਕਰ ਕਰ ਰਹੇ ਆ, ਪਰ ਜ਼ਿਆਦਾਤਰ ਜਿਹੜਾ ਮਸਲਾ ਭਖਿਆ ਹੋਇਆ ਇਹਨਾਂ ਤਿੰਨਾਂ ਦੇ ਕਰਕੇ ਹੈ ਨਾ।
ਜੀ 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 ਜੀ। ਹਾਂਜੀ, ਐਕਚੁਅਲੀ ਨਾਮ ਤੇ ਉਹਦਾ ਬੀਬਾ ਦਾ ਹੈਗਾ ਸੁਚੇਤ ਬਾਲਾ, ਪਰ ਸੁਚੇਤ ਰਹਿੰਦੀ ਨਹੀਂ ਉਹ, ਪਤਾ ਨਹੀਂ ਕੀ ਚੱਕਰ ਹੈ। ਤੇ ਮਸਲਾ ਦੇਖੋ, ਮੈਂ ਸੱਤੀ ਸਾਹਿਬ ਨਾ ਤਾਂ ਉਹਦੇ ਨਾਲ ਕੋਈ ਪਰਸਨਲ ਆਪਣੀ ਰੰਜਿਸ਼ ਹੈਗੀ ਆ, ਕਿਉਂਕਿ ਮੈਂ ਪਰਸਨਲੀ ਜਾਣਦਾ ਨਹੀਂ, ਫੋਨ ਤੇ ਦੋ ਚਾਰ ਵਾਰੀ ਗੱਲ-ਗੁੱਲ ਹੋਈ ਸੀ। ਮੈਨੂੰ ਕੁਝ ਮਹੀਨੇ ਪਹਿਲਾਂ ਫੋਨ ਆਇਆ ਸੀ, ਜਦੋਂ ਪੋਡਕਾਸਟ ਦੋ ਤਿੰਨ ਪਹਿਲੋਂ ਹੋਏ ਸੀ, ਕਿ ਮੇਰਾ ਪੋਡਕਾਸਟ ਕਰੋ। ਮੈਂ ਕਿਹਾ ਜ਼ਰੂਰ ਕਰਾਂਗੇ, ਤੁਹਾਡਾ ਪੋਡਕਾਸਟ ਕਰ ਲਾਂਗੇ, ਪਰ ਜਿਹੜੀਆਂ ਗੱਲਾਂ ਤੁਸੀਂ ਦੂਜੇ ਚੈਨਲਾਂ ਤੇ ਜਾ ਕੇ ਕਰਦੇ ਆ ਨਾ, ਛੋਟੇ ਲੈਵਲ ਦੀਆਂ, ਉਹ ਗੱਲਾਂ ਨਹੀਂ ਮੈਂ ਕਰਨੀਆਂ, ਤੁਹਾਡੇ ਮਿਊਜ਼ਿਕ ਦੇ ਇਰਦ ਗਿਰਦ ਘੁੰਮਾਂਗੇ ਆਪਾਂ। ਤੇ ਉਹ ਚਾਹੁੰਦੀ ਸੀ ਐਕਚੁਅਲੀ ਵੀ ਬਸ ਉਹੀ ਗੱਲਾਂ ਹੋਣ ਤੇ ਲੋਕੀ ਸੁਣਨ ਤੇ ਮੈਨੂੰ ਲੋਕੀ ਜਾਣਨ ਲੱਗਣ ਦੁਬਾਰਾ, ਹਨਾ। ਤੇ ਮੈਂ ਕਿਹਾ ਉਹ ਫਿਰ ਮੈਂ ਨਹੀਂ ਕਰ ਸਕਦਾ, ਮਾਫੀ ਚਾਹੁੰਦਾ ਵੀ ਉਹ ਮੈਂ ਕਿਹਾ ਜਿਹੜੀਆਂ ਮੈਂ ਕਿਹਾ ਉਹਨਾਂ ਦੀ ਕਰਨ ਵਾਲੀਆਂ ਉਹਨਾਂ ਲਈ ਗੱਲਾਂ ਉਹ ਮੈਂ ਆਲਰੇਡੀ ਕੀਤੀਆਂ ਹੋਈਆਂ, ਜਿਹੜੀਆਂ ਤੂੰ ਕਰਦੀ ਉਹ ਨਹੀਂ।
ਬਿਲਕੁਲ।
ਸਭ ਤੋਂ ਜ਼ਿਆਦਾ ਮੈਨੂੰ ਦੁੱਖ ਲੱਗਾ ਸੀ, ਮੇਰੇ ਬੋਲਣ ਦਾ ਕਾਰਨ ਸੀਗਾ, ਮੈਂ ਸ਼ਾਇਦ ਨਾ ਵੀ ਬੋਲਦਾ, ਕਿ ਦੋ ਤਿੰਨ ਗੱਲਾਂ ਸੀਗੀਆਂ ਜੀ। ਜਿਹੜਾ ਇੱਕ ਤੇ ਉਹਨਾਂ ਦੇ ਮਾਣਕ ਸਾਹਿਬ ਦਾ ਬੇਟਾ ਯੁੱਧਵੀਰ ਮਾਣਕ, ਤੇ ਸਾਡਾ ਬੜਾ ਸਾਥ ਰਿਹਾ ਸੀ, ਟੂਰ ਟਾਰ ਇਕੱਠੇ ਕੀਤੇ ਹੋਏ ਨੇ, ਛੋਟਾ ਜਿਹਾ ਹੁੰਦਾ ਸੀ ਮਾਣਕ ਦਾ ਬੇਟਾ, ਸੌਰੀ ਮਾਣਕ ਸਾਹਿਬ ਦਾ ਬੇਟਾ, ਤੇ ਬੇਟੀ ਸ਼ਕਤੀ ਵੀ ਸਾਡੇ ਨਾਲ ਹੀ ਹੁੰਦੀ ਸੀ, ਭੈਣ ਜੀ ਸਰਬਜੀਤ ਵੀ, ਤੇ ਨਹੀਂ ਵੀ ਅਸੀਂ ਟੂਰ ਟਾਰ ਕੀਤੇ। ਤੇ ਦੇਖੋ, ਕਾਰਨ ਕੀ ਆ ਉਹਦੇ ਬਿਮਾਰ ਹੋਣ ਦਾ ਰੱਬ ਜਾਣੇ ਜਾਂ ਉਹ ਜਾਣਨ, ਹੈ ਨਾ। ਪਰ ਕਿਸੇ ਦੇ ਬੱਚਾ, ਇੱਕ ਤੇ ਪਿਓ ਚਲੇ ਗਿਆ ਐਡਾ ਵੱਡਾ ਸਟਾਰ, ਦੂਸਰਾ ਬੱਚਾ ਐਦਾਂ ਹੋ ਗਿਆ ਕਿ ਨਾ ਉਹ ਜਿਉਂਦਾ ਨਾ ਮਰਿਆ ਸੀਗਾ, ਹੈ ਨਾ। ਹੁਣ ਚਲੋ ਦੁਆਵਾਂ ਲੋਕਾਂ ਦੀਆਂ ਬਹੁਤ ਲੱਗੀਆਂ, ਠੀਕ ਹੋ ਰਿਹਾ।
ਜੀ ਜੀ
ਉਹਦੇ ਵਿੱਚ ਕਹਿੰਦੀ, ਪੋਡਕਾਸਟ ਦੇ ਵਿੱਚ ਕਹਿੰਦੀ, ਦੇਖ ਲਓ ਫਿਰ ਰੱਬ ਦੇਖਦਾ ਹੀ ਆ, ਅਸੀਂ ਮੇਰੀਆਂ ਬਦਦੁਆਵਾਂ ਦਿੱਤੀਆਂ ਹੋਈਆਂ ਸੀਗੀਆਂ, ਉਹ ਸੁਣ ਲਈਆਂ ਰੱਬ ਨੇ, ਤੇ ਫਿਰ ਕਹਿੰਦੀ ਉਹ ਠੀਕ ਨਹੀਂ ਉਹਨੇ ਹੋਣਾ। ਇਹ ਗੱਲ ਮੈਨੂੰ ਬੜੀ ਚੁਭੀ ਕਿ ਯਾਰ ਤੂੰ ਕਿਸੇ ਦੇ ਬੱਚੇ ਬਾਰੇ ਇੱਦਾਂ ਕਿੱਦਾਂ ਕਹਿ ਸਕਦੀ ਆ, ਹਨਾ। ਤੇ ਫਿਰ ਕੁੜੀਆਂ ਦੀਆਂ ਗੱਲਾਂ ਗੁੱਲਾਂ, ਉਹਨਾਂ ਦੇ ਤਿੰਨਾਂ ਦੇ ਪਰਿਵਾਰਾਂ ਦੀਆਂ ਗੱਲਾਂ, ਉਹਦੀ ਮਿਸਿਸ ਦਾ ਮੂੰਹ ਇੱਦਾਂ ਆ, ਉਹ ਇੱਦਾਂ ਬੈਠੀ ਹੁੰਦੀ ਆ, ਫਲਾਨਾ ਢਮਕਾਨ।
ਬਿਲਕੁਲ
ਤੇ ਮੈਂ ਕਿਹਾ ਤੁਸੀਂ ਗੱਲ ਠੀਕ ਆ, ਮੈਂ ਇੱਥੋਂ ਤੱਕ ਵੀ ਕਿਹਾ ਚਲੋ ਮੰਨਦੇ ਆ ਕਲਾਕਾਰਾਂ ਵਿੱਚ ਬਹੁਤ ਕੁਝ ਹੁੰਦਾ ਆਇਆ, 50 ਸਾਲ ਪਹਿਲਾਂ ਵੀ, 60 ਸਾਲ ਪਹਿਲਾਂ ਵੀ, ਅੱਜ ਵੀ ਹੁੰਦਾ ਹੀ ਆ, ਤੁਹਾਨੂੰ ਪਤਾ ਕੀ ਕੁਝ ਹੋ ਰਿਹਾ, ਅੱਜ ਤੱਕ ਉਹ ਜ਼ਿਆਦਾ ਹੋ ਰਿਹਾ। ਤੇ ਚਲੋ ਜੀ ਕੋਈ ਹੈਗੀ ਵੀ ਰੰਜਿਸ਼, ਪਹਿਲੀ ਗੱਲ ਉਹਨਾਂ ਦੇ ਜਿਉਂਦੇ ਜੀ ਤੂੰ ਗੱਲ ਕਰ, ਹੈਨਾ। ਤੇ ਜੀ,
ਬਿਲਕੁਲ ਭਾਜੀ, ਜੋ ਬਣਦਾ ਅਸਲ 'ਚ ਜੋ ਬਣਦੀ ਹੈ ਗੱਲ।
ਤੇ ਦੂਸਰੀ ਗੱਲ ਹੈ ਕਿ ਤੂੰ ਜੇ ਗੱਲ ਕਰਨੀ ਵੀ ਆ, ਤੂੰ ਇੱਦਾਂ ਤਰੀਕੇ ਜਿਹਾ ਨਾਲ ਕਹਿ ਦੇ ਵੀ ਅਸੀਂ ਆਰਟਿਸਟ ਹੁੰਦੇ ਹਾਂ, ਸਾਡੇ ਵਿੱਚ ਬਹੁਤ ਕੁਛ ਹੁੰਦਾ, ਮੇਰੇ ਨਾਲ ਵੀ ਬੜਾ ਕੁਛ ਹੋਇਆ, ਕਲਾਕਾਰ ਇੱਦਾਂ ਕਰਦੇ ਰਹੇ ਆ, ਤੇ ਚਲੋ ਕੋਈ ਗੱਲ ਨਹੀਂ। ਤੇ ਤੂੰ ਤੇਰਾ ਕਹਿਣ ਦਾ ਤਰੀਕਾ ਬੜਾ ਭੈੜਾ ਸੀਗਾ, ਤੇ ਇਸ ਕਰਕੇ ਫਿਰ ਮੈਨੂੰ ਆਉਣਾ ਪਿਆ ਤੇ ਉਹਦੇ ਬਸ ਫਿਰ ਬੋਲਣਾ ਪਿਆ ਮੈਨੂੰ। ਜੋ ਮੈਂ ਬੋਲਿਆ ਮੈਂ ਸਹੀ ਬੋਲਿਆ, ਮੈਂ ਲੋਕਾਂ ਦਾ ਧੰਨਵਾਦ ਕਰਦਾ। ਕੋਈ ਇੱਕ ਸਿੰਗਲ ਕਮੈਂਟ ਮਾੜਾ ਨਹੀਂ ਆਇਆ, ਸਾਰਿਆਂ ਨੇ ਐਪਰੀਸ਼ੀਏਟ ਕੀਤਾ ਮੈਨੂੰ ਵੀ ਭਾਜੀ ਤੁਸੀਂ ਬੋਲੇ ਹੋ, ਤੇ ਸਾਰਿਆਂ ਨੇ ਕਿਹਾ ਵੀ ਗੱਲਾਂ ਬਿਲਕੁਲ ਸਹੀ ਨੇ।
ਮੈਂ ਭਾਜੀ ਉਹ ਤੁਹਾਡੀ ਨਾ ਵੀਡੀਓ ਪੂਰੀ ਦੇਖੀ ਤੇ ਉਹ ਮਤਲਬ ਕਿ ਤੁਸੀਂ ਕੱਲ੍ਹ ਜਿਹੜਾ ਲਾਈਵ ਹੋਏ ਤੇ ਉਹਦੇ ਵਿੱਚ ਉਹਨਾਂ ਦੀ ਕਾਲ ਰਿਕਾਰਡਿੰਗ ਜਿਹੜੀ, ਹਾਲਾਂਕਿ ਤੁਸੀਂ ਉਹਨਾਂ ਨੂੰ ਕਹਿ ਕੇ ਰਿਕਾਰਡ ਕਰੀ ਉਹ ਸਾਰੀ ਗੱਲਬਾਤ, ਤੇ ਉਹ ਵਿੱਚੇ ਹੀ ਫੋਨ ਕੱਟ ਗਏ।
ਜੀ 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 ਬਿਲਕੁਲ ਬਿਲਕੁਲ, ਹਾਂਜੀ,
ਮਤਲਬ ਕਿ ਜਿਹੜਾ ਬੰਦਾ ਸੱਚਾ ਹੋਊਗਾ ਉਹ ਗੱਲ ਕਰਨ ਤੋਂ ਕਦੇ ਵੀ ਨਹੀਂ ਡਰੂਗਾ, ਹੈ ਨਾ।
ਬਿਲਕੁਲ ਜੀ, ਬਿਲਕੁਲ,
ਤੁਸੀਂ ਬਾਕੀ ਚੈਨਲਾਂ ਦੇ ਉੱਪਰ ਜਾ ਕੇ ਡੇਢ ਡੇਢ ਘੰਟੇ ਦੇ ਪੋਡਕਾਸਟ ਕਰਦੇ ਹੋ, 2-2 ਘੰਟੇ ਦੇ ਪੋਡਕਾਸਟ ਕਰਦੇ ਹੋ, ਪਰ ਜਦੋਂ ਤੁਹਾਡੇ ਨਾਲ ਕੋਈ ਬੰਦਾ ਆਰਗੂਮੈਂਟ ਕਰ ਰਿਹਾ, ਤੁਹਾਡੀ ਗੱਲ ਨੂੰ ਦੱਸ ਰਿਹਾ ਕਿ ਹਾਂ ਇੱਥੇ ਸਹੀ ਇੱਥੇ ਗਲਤ, ਉੱਥੇ ਤੁਸੀਂ ਕੱਟ ਕੇ ਫੋਨ ਭੱਜ ਜਾਂਦੇ ਹੋ ਕਿ ਮੇਰੇ ਹਸਬੈਂਡ ਨਾਲ ਬੈਠੇ ਆ, ਮੈਂ ਫੋਨ ਕੱਟਣਾ, ਮੈਂ ਨਹੀਂ ਗੱਲ ਕਰ ਸਕਦੀ।
ਬਿਲਕੁਲ ਜੀ, ਬਿਲਕੁਲ ਜੀ, ਜੀ ਜੀ, ਹਾਂਜੀ ਹਾਂਜੀ, ਬਸ ਬਹਾਨਾ ਜਿਹਾ ਮਾਰ ਕੇ। ਤੇ ਤੁਹਾਨੂੰ ਇਹ ਨਹੀਂ ਪਤਾ ਫਿਰ ਮੇਰੇ ਰਾਤ ਨੂੰ ਮੈਸੇਜ ਆਏ ਹੋਏ ਉਹਦੇ ਤਿੰਨ ਮੈਸੇਜ ਆਏ ਹੋਏ ਨੇ, ਵੋਇਸ ਮੈਸੇਜ ਮੇਰੇ ਕੋਲ ਹੈਗੇ ਆ, ਜੇ ਮੈਂ ਉਹ ਵੀ ਸੁਣਾਉਣੇ ਚਾਹਾਂ ਲੋਕਾਂ ਨੇ ਡਬਲ ਲਾਹਨਤਾਂ ਪਾਉਣੀਆਂ ਫਿਰ। ਅਖੇ ਮੇਰਾ ਜਿਹੜੀ ਮੇਰੇ ਨਾਲ ਗੱਲਬਾਤ ਹੋਈ ਆ ਤੇ ਉਹਨੂੰ ਤੁਸੀਂ ਲਾਈਵ ਨਹੀਂ ਕਰ ਸਕਦੇ। ਮੈਂ ਉਹਨੂੰ ਇਹ ਨਹੀਂ ਪਤਾ FIR ਹੁੰਦੀ, ਕਹਿੰਦੀ FRI ਕਰਾ ਦੂੰਗੀ ਮੈਂ। ਮੈਂ ਕਿਹਾ, ਮੈਂ ਫਿਰ ਜਵਾਬ ਵੀ ਉਹਨੂੰ ਦਿੱਤਾ, ਮੈਂ ਕਿਹਾ ਤੂੰ ਹੁਣੇ ਹੀ ਕਰਾ ਜਾ ਕੇ, ਫਿਰ ਰੋਟੀ ਰੂਟੀ ਖਾਈ, ਭੱਜ ਕੇ ਪਹਿਲਾਂ FIR ਕਰਾਇਆ ਤੇ ਜੋ ਮੇਰਾ ਕਰਨਾ ਤੂੰ ਕਰ ਲਈ। ਦੂਸਰੀ ਗੱਲ ਮੈਂ ਕਿਹਾ ਇਲੀਗਲ ਕੰਮ ਮੈਂ ਕੋਈ ਨਹੀਂ ਕਦੇ ਕੀਤਾ, ਤੇਰੇ ਤੋਂ ਪਰਮਿਸ਼ਨ ਲੈ ਕੇ ਆਪਾਂ ਰਿਕਾਰਡਿੰਗ ਸ਼ੁਰੂ ਕੀਤੀ, ਉਹਦੇ ਰਿਕਾਰਡਿੰਗ ਵਿੱਚ ਹੀ ਪ੍ਰੂਫ ਆ ਕਿ ਤੂੰ ਪਰਮਿਸ਼ਨ ਦਿੱਤੀ ਹੋਈ ਆ, ਹੈ ਨਾ। ਤੇ ਅਸੀਂ ਮੈਂ ਕਿਹਾ ਮੈਂ ਕੈਨੇਡੀਅਨ ਸਿਟੀਜ਼ਨ ਆ, ਇੱਥੇ ਅਸੀਂ ਬਿਨਾਂ ਪਰਮਿਸ਼ਨ ਤੋਂ ਇੱਦਾਂ ਨਹੀਂ ਕੁਛ ਵੀ ਇਲੀਗਲ ਨਹੀਂ ਕਰਦੇ ਅਸੀਂ, ਜੇ ਕਿਸੇ ਦੀ ਰਿਕਾਰਡਿੰਗ ਵੀ ਕਰਨੀ ਆਡੀਓ ਦੱਸ ਕੇ ਕਰੀਦੀ ਹੈ, ਹੈ ਨਾ। ਤੇ ਉਹ ਬਸ ਇੱਦਾਂ ਦੀਆਂ ਗੱਲਾਂ ਗੁੱਲਾਂ ਫਿਰ ਕਾਫੀ, ਮੈਂ ਕਿਹਾ ਚਲੋ ਫਿਰ ਸੁੱਖ ਨਾਲ ਸ਼ੁਕਰ ਆ ਮਾਲਕ ਦਾ, ਕੱਲ੍ਹ ਬਲੌਕ ਕਰ ਗਈ ਮੈਨੂੰ।
ਤੁਹਾਨੂੰ ਬਲੌਕ ਕਰਤਾ?
ਕਰਨਾ ਹੀ ਸੀ, ਉਹਨੂੰ ਕਰਨਾ ਪੈਣਾ ਸੀਗਾ।
ਅੱਛਾ, ਜਿਹੜੇ ਬੰਦੇ ਨੂੰ ਫਿਰ ਆਪਣਾ ਡਰ ਪੈਂਦਾ ਫਿਰ ਭਾਜੀ ਉਹ ਐਦਾਂ ਹੀ ਹੈ।
ਹਾਂਜੀ, ਆਹ ਕਰਨ।
ਔਰ ਨਾਲੇ ਭਾਜੀ ਤੁਸੀਂ ਇਹ ਦੇਖੋ, ਤੁਸੀਂ ਗੱਲ ਕਰ ਰਹੇ ਹੋ ਕਿ ਹੈ ਨਾ ਕਿ ਤੁਹਾਡੇ ਨਾਲ ਉਹਨਾਂ ਨੇ ਸ਼ੋਜ਼ ਕਰੇ ਤੇ ਤੁਸੀਂ ਬਚਪਨ ਤੋਂ ਜਾਣਦੇ ਹੋ ਨਾ ਯੁੱਧਵੀਰ ਵੀਰ ਉਹਨਾਂ ਨੂੰ, ਸ਼ਕਤੀ ਭੈਣ ਨੂੰ, ਤੇ ਉਹ ਵੀ ਹੈ ਭਾਜੀ।
ਜੀ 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 ਜੀ।
ਇੱਕ ਦੂਜੀ ਗੱਲ, ਮਾਣਕ ਸਾਹਿਬ ਦਾ ਰੁਤਬਾ ਦੇਖੋ ਨਾ, ਕਿੱਡੀ ਰਿਸਪੈਕਟ ਹੈ ਉਹਨਾਂ ਵਾਸਤੇ ਸਾਰੇ ਪਾਸੇ। ਅੱਜ ਉਹਨਾਂ ਦਾ ਜਨਮ ਦਿਨ ਵੀ ਹੈ ਮਾਣਕ ਸਾਹਿਬ ਦਾ, ਤੇ ਮਤਲਬ ਕਿ ਦੁਨੀਆ ਕਿੰਨਾ ਪਿਆਰ ਕਰਦੀ ਹੈ ਉਸ ਇਨਸਾਨ ਨੂੰ।
ਹਾਂ, ਮਾਣਕ ਸਾਹਿਬ ਦਾ ਜਨਮ ਦਿਨ ਵੀ ਅੱਜ। ਹਾਂਜੀ,
ਅੱਜ ਤੱਕ ਵੀ ਇੰਨੇ ਸਾਲ ਹੋ ਗਏ ਉਹਨਾਂ ਨੂੰ ਦੁਨੀਆ 'ਚੋਂ ਗਿਆ ਹੋਇਆ, ਅੱਜ ਤੱਕ ਵੀ ਉਹਨਾਂ ਦੇ ਗੀਤ ਲੋਕ ਸੁਣਦੇ ਨੇ, ਉਹਨਾਂ ਨੂੰ ਯਾਦ ਕਰਦੇ ਨੇ।
ਬਿਲਕੁਲ ਬਿਲਕੁਲ।
ਤੇ ਤੁਸੀਂ ਐਡੇ ਵੱਡੇ ਲੈਜੈਂਡ ਦੇ ਨਾਲ ਤੁਸੀਂ ਗਾਇਆ, ਠੀਕ ਹੈ, ਤੁਹਾਨੂੰ ਗਾਣ ਦਾ ਮੌਕਾ ਮਿਲਿਆ, ਤੁਹਾਨੂੰ ਤਾਂ ਸ਼ੁਕਰ ਕਰਨਾ ਚਾਹੀਦਾ ਪਰਮਾਤਮਾ ਨੂੰ ਕਿ ਤੁਹਾਡਾ ਨਾਮ ਉਹਨਾਂ ਨਾਲ ਕਿਤੇ ਨਾ ਕਿਤੇ ਜੁੜ ਜਾਂਦਾ ਜਾ ਕੇ।
ਹੂੰ ਜੀ, ਬਿਲਕੁਲ।
ਭਾਵੇਂ surinder chhinda ਜੀ ਦੀ ਗੱਲ ਕਰ ਲਈਏ, ਕਿਤੇ ਨਾ ਕਿਤੇ ਨਾਮ ਜੁੜਦਾ ਜਾ ਕੇ, ਠੀਕ ਹੈ। ਤੇ ਤੁਸੀਂ ਉਹਨਾਂ ਨੂੰ ਅੱਜ ਭੰਡ ਰਹੇ ਹੋ ਇੰਨੇ ਟਾਈਮ ਬਾਅਦ, ਜਦੋਂ ਉਹ ਬੰਦੇ ਦੁਨੀਆ ਦੇ ਵਿੱਚ ਹੈ ਵੀ ਨਹੀਂ।
ਹਾਂਜੀ। ਹੂੰ ਜੀ। ਉਹੀ ਸੱਤੀ ਸਾਹਿਬ, ਗੱਲ ਇਹ ਆ ਵੀ ਮੈਂ ਤਾਂ ਤੁਸੀਂ ਆਡੀਓ ਵਿੱਚ ਸੁਣੀ ਹੋਣੀ ਆ, ਹਰੇਕ ਕਲਾਕਾਰ ਨੂੰ ਕਹਿ ਦੂੰ, ਸੌਰੀ ਮਾਫ ਕਰਨਾ, ਥੋੜਾ ਗਲਾ ਖਰਾਬ ਹੈ, ਤੇ ਉਹ ਕਹਿ ਦਿੰਦੀ ਆ ਕਿ ਉਹ ਫਲਾਨਾ ਮੇਰੇ ਤੇ ਮਰਦਾ ਸੀ, ਫਲਾਨਾ ਮੇਰੇ ਨਾਲ ਵਿਆਹ ਕਰਨਾ ਚਾਹੁੰਦਾ ਸੀਗਾ, ਫਲਾਨੇ ਨੇ ਮੈਨੂੰ ਇਦਾਂ ਕਿਹਾ। ਮੈਂ ਤਾਂ ਆਡੀਓ 'ਚ ਵੀ ਕਹਿ ਦਿੱਤਾ ਸਿੱਧੇ, ਮੈਂ ਕਿਹਾ ਤੂੰ ਐਡੀ ਤੂੰ ਹੂਰ ਪਰੀ ਸੀਗੀ ਉਹਨਾਂ ਜ਼ਮਾਨਿਆਂ ਦੀ ਵੀ ਜਿਹੜਾ ਤੇਰੇ ਤੇ ਸਾਰੇ ਮਰੀ ਜਾਂਦੇ ਸੀਗੇ। ਤੇ ਗੱਲ ਇਹ ਕਿ ਉਦੋਂ ਤੇ ਆਰਟਿਸਟਾਂ ਵਿੱਚ ਭਾਜੀ ਬੜਾ ਕੁਛ ਮੈਂ ਹੁੰਦਾ ਵੇਖਿਆ। ਚਲੋ ਮੈਂ ਅਗੇਨ ਕਹਿੰਦਾ ਕਿ ਹੁੰਦਾ ਹੋਏਗਾ, ਤੁਸੀਂ ਗੱਲ ਕਰਨ ਦਾ ਸਲੀਕਾ ਹੋਣਾ ਚਾਹੀਦਾ। ਮੈਂ ਵੀ ਬਹੁਤ ਲੋਕਾਂ ਦੀ ਕਲਾਸ ਕਲੂਸ ਲਾਉਣਾ ਆ, ਪਰ ਆਪਾਂ ਬਹੁਤ ਤਰੀਕੇ ਨਾਲ ਕਰੀਦੀ ਗੱਲ ਹੈ ਨਾ। ਤੇ ਉਹਨੇ ਬਸ ਦੇਖੋ ਮਾਣਕ ਸਾਹਿਬ, ਫਿਰ ਸਰਦੂਲ ਭਾਜੀ, ਓ ਹੋ ਹੋ ਬਾਦਸ਼ਾਹ ਬੰਦਾ ਸੁਰਾਂ ਦਾ, ਤੌਬਾ।
ਤਰੀਕੇ ਨਾਲ।
ਤੇ ਉਸ ਬੰਦੇ ਬਾਰੇ ਹਾਂ, ਉਹਨਾਂ ਦੇ ਤਾਂ ਬਹੁਤ ਪਹਿਲਾਂ ਨੂਰੀ ਭੈਣ ਹੋਣਾ ਨਾਲ ਸੈਟਿੰਗ ਹੋ ਗਈ ਸੀ ਵੀ ਆਪਾਂ ਵਿਆਹ ਵੀ ਕਰਾਂਗੇ, ਹਨਾ।
ਬਹੁਤ ਬਹੁਤ ਭਾਜੀ ਆਪਾਂ ਜਾਣਦੇ ਹਾਂ। ਹਾਂਜੀ ਹਾਂਜੀ।
ਤੇ ਉਹਨੇ ਬੰਦੇ ਨੇ ਜਿੱਥੇ ਪਿਆਰ ਕੀਤਾ ਉੱਥੇ ਵਿਆਹ ਵੀ ਕੀਤਾ ਆ। ਤੇ ਤੁਸੀਂ ਤਾਂ ਬਹੁਤ ਕੁਛ ਕਰ ਕੁਰ ਕੇ ਵਿਆਹ ਕੀਤਾ ਤੇ ਵਿਆਹ ਤੋਂ ਬਾਅਦ ਵੀ ਨਹੀਂ ਕਈ ਟਿਕਦੀਆਂ। ਸੌਰੀ, ਮੈਂ ਇਹ ਗੱਲ ਸਹੀ ਆ। ਤੇ ਤੁਸੀਂ ਸਰਦੂਲ ਭਾਜੀ ਦਾ ਨਾਮ ਲੈ ਕੇ ਦੇਖੋ, ਉਹਨਾਂ ਦੇ ਬੱਚੇ ਜਵਾਨ ਹੋ ਗਏ ਭਾਜੀ, ਸੁਣਦੇ ਨੇ ਬੱਚੇ ਤੇ ਦਿਲ ਵਿੱਚ ਤੇ ਆਉਂਦਾ ਹੀ ਆ ਵੀ ਸਾਡੇ ਬਾਪ ਬਾਰੇ ਕੀ ਕਰਿਆ। ਹੁਣ ਆ ਜਿਹੜੀ ਇੰਟਰਵਿਊ ਆਈ ਸੀ, ਮੈਨੂੰ ਦੇਖੋ ਮਾਣਕ ਸਾਹਿਬ ਦੀ ਬੇਟੀ ਦੀ ਵੀ ਕਾਲ ਆਈ, ਰੋਂਦੀਆਂ ਸੀ ਵਿਚਾਰੀਆਂ, ਛਿੰਦਾ ਸਾਹਿਬ ਦੇ ਪਰਿਵਾਰ ਦੀਆਂ ਵੀ ਕਾਲਾਂ ਕੁਲਾਂ ਆਈਆਂ ਵੀ ਇਹਦਾ ਕਿ ਤੁਸੀਂ ਮੈਨੂੰ, ਚਲੋ ਇਹਨਾਂ ਨੇ ਇਸ ਕਰਕੇ ਕਹਿੰਦੇ ਵੀ ਗੱਲ ਹੋਣੀ ਚਾਹੀਦੀ ਆ, ਤੇ ਫਿਰ ਮੈਂ ਕੀਤੀ ਵੀ ਆ ਠੋਕ ਵਜਾ ਕੇ ਜਿਹੜੀ ਜ਼ਰੂਰੀ ਸੀਗੀ ਗੱਲ ਕਰਨੀ। ਫਿਰ ਕਹਿੰਦੀ, ਮੈਂ ਕਿਹਾ ਤੂੰ ਉਦੋਂ ਜਿਉਂਦੇ ਜੀ ਕਾਹਤੋਂ ਨਹੀਂ ਬੋਲੀ? ਅਖੇ ਉਦੋਂ ਮੀਡੀਆ ਹੈ ਨਹੀਂਗਾ, ਸੋਸ਼ਲ ਮੀਡੀਆ ਨਹੀਂ ਸੀ। ਮੈਂ ਕਿਹਾ ਉਹ ਕਿਹੜਾ ਗਿਆ ਨੂੰ 70 ਸਾਲ ਹੋ ਗਏ, ਫਿੱਟੇ ਮੂੰਹ ਮੀਡੀਆ ਤੋਂ ਉਦੋਂ ਵੀ ਇੱਦਾਂ ਹੀ ਜਦੋਂ ਸਰਦੂਲ ਭਾਜੀ ਗਏ ਮੀਡੀਆ ਜੋਬਨ ਤੇ ਸੀਗਾ, ਮਾਣਕ ਸਾਹਿਬ ਗਏ ਮੀਡੀਆ ਪੂਰੇ ਜੋਬਨ ਤੇ, ਛਿੰਦਾ ਸਾਹਿਬ ਗਏ ਮੀਡੀਆ ਪੂਰੇ।
ਹਾਂ, ਕਿ ਕੱਲ੍ਹ ਦੀਆਂ ਗੱਲਾਂ ਸਾਰੀਆਂ।
ਮੈਂ ਕਿਹਾ ਹਰ ਚੀਜ਼ ਉਹਨਾਂ ਦੀ ਸਿਹਤ ਬਾਰੇ ਵੀ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਪਤਾ ਲੱਗਦਾ ਰਿਹਾ, ਤੂੰ ਇੰਤਜ਼ਾਰ ਹੀ ਕਰਦੀ ਸੀ ਵੀ ਕਦੋਂ ਇਹ ਜਾਣ ਤੇ ਕਦੋਂ ਮੈਂ ਬੋਲਾਂ।
ਬਿਲਕੁਲ।
ਮੈਂ ਭੰਡਾਂ, ਮਤਲਬ ਕਿ ਤੁਸੀਂ ਮੈਨੂੰ ਆਪ ਨੂੰ ਭਾਜੀ ਇਸ ਗੱਲ ਦਾ ਬੜਾ ਬੁਰਾ ਲੱਗਿਆ ਕਿ ਉਹਨਾਂ ਦੇ ਬੱਚੇ ਤੁਸੀਂ ਦੇਖੋ, ਉਹਨਾਂ ਦਾ ਪਰਿਵਾਰ ਦੇਖੋ, ਅੱਜ ਵੀ ਉਹ ਬੰਦੇ ਫੀਲਡ ਦੇ ਵਿੱਚ ਵਿਚਰ ਰਹੇ ਆ, ਸਮਾਜ ਦੇ ਵਿੱਚ ਵਿਚਰ ਰਹੇ ਆ, ਤਾਂ ਸਾਨੂੰ ਬੋਲਣ ਤੋਂ ਪਹਿਲਾਂ ਬਹੁਤ ਕੁਝ ਸੋਚ ਲੈਣਾ ਚਾਹੀਦਾ ਕਿ ਉਹ ਬੰਦੇ ਬਾਰੇ ਜਿਹਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ ਅਤੇ ਪਿੱਛੇ ਉਹਨਾਂ ਦਾ ਪਰਿਵਾਰ ਨੂੰ ਕੀ ਮਤਲਬ ਕਿ ਫੇਸ ਕਰਨਾ ਪੈ ਸਕਦਾ ਇਹਨਾਂ ਗੱਲਾਂ ਦੇ ਨਾਲ।
ਬਸ ਭੰਡਾਂ। ਜੀ ਜੀ। ਉਹਨੇ ਉਹਦਾ ਨਹੀਂ, ਇਹ ਤਾਂ ਸੱਤੀ ਸਾਹਿਬ ਐਕਚੁਅਲੀ ਉਹ ਕੀ ਆ ਕਿ ਕਹਿੰਦੇ ਜੇ ਪੀਤੀ ਹੋਵੇ ਜੇ ਚੜ੍ਹੀ ਨਾ, ਪੁੱਠਾ ਸਿੱਧਾ ਬੋਲੇ ਨਾ, ਫਿਰ ਫਾਇਦਾ ਕੀ ਪੀਣ ਦਾ। ਉਹਦਾ ਇਹ ਆ ਵੀ ਮੈਂ ਨਹੀਂ ਬੋਲਦੀ, ਮੇਰੇ 'ਚ ਮੇਰੀ ਸ਼ਰਾਬ ਬੋਲਦੀ, ਉਹਦਾ ਉਹ ਹਿਸਾਬ ਕਿਤਾਬ ਆ। ਤੇ ਜਿਹੜੀ ਪੀਤੀ ਹੋਈ ਉਹਨੇ ਫਿਰ ਆਪਣਾ ਅਸਰ ਤਾਂ ਦਿਖਾਉਣਾ। ਸ਼ਰਾਬੀ ਹਮੇਸ਼ਾ ਕਹਿੰਦਾ ਹੁੰਦਾ ਉਹ ਨਹੀਂ ਨਹੀਂ ਮੈਨੂੰ ਕਿੱਥੇ ਚੜ੍ਹਦੀ ਆ। ਉਹ ਲੋਕਾਂ ਨੂੰ ਪਤਾ ਹੁੰਦਾ ਤੇਰੀ ਬੋਲ ਬਾਣੀ ਤੋਂ, ਤੇਰੀ ਬੋਡੀ ਲੈਂਗੁਏਜ ਤੋਂ। ਫਿਰ ਪੋਡਕਾਸਟ ਦਾ ਇੰਨਾ ਚਾਅ। ਫਿਰ ਅੱਛਾ, ਇੱਕ ਗੱਲ ਮੈਂ ਹੋਰ ਕਰਨੀ ਚਾਹਾਂਗਾ, ਜਿਹੜੇ ਪੋਡਕਾਸਟਰ ਨੇ ਇੰਡੀਆ ਦੇ, ਉਹਨਾਂ ਦੇ ਮੈਂ ਵੀਡੀਓ ਬਕਾਇਦਾ ਫੋਟੋ ਦਿਖਾ ਦਿਖਾ ਕੇ ਮੈਂ ਗੱਲਾਂ ਕਹੀਆਂ ਉਹਨਾਂ ਨੂੰ, ਗੱਲਾਂ ਕਹੀਆਂ ਵੀ ਤੁਸੀਂ ਅਕਲ ਕਰੋ ਕੋਈ, ਤੁਹਾਡੇ ਦਸਤਾਰਾਂ ਸਜਾਈਆਂ ਹੋਈਆਂ ਨੇ, ਤੁਸੀਂ ਦਾੜ੍ਹੇ ਰੱਖੇ ਹੋਏ ਨੇ, ਚੰਗੇ ਘਰਾਂ ਚੋਂ ਵੀ ਲੱਗਦੇ ਹੋ, ਬਾਲ ਬੱਚਿਆਂ ਵਾਲੇ ਲੱਗਦੇ ਹੋ, ਤੁਸੀਂ ਇਹ ਦੱਸੋ ਵੀ ਆਹ ਜਿਹੜੀਆਂ ਗੱਲਾਂ ਆ ਇਹ ਕਰਨੀਆਂ ਤੁਹਾਡੇ ਲਈ ਬਣਦੀਆਂ ਜਾਂ ਨਹੀਂ।
ਹਾਂਜੀ, ਬਿਲਕੁਲ ਬਿਲਕੁਲ।
ਤੁਸੀਂ ਆਪਣੇ ਆਪ ਨੂੰ ਮਾੜਾ ਜਿਹਾ ਪੁੱਛੋ, ਕਿਸੇ ਨੂੰ ਜਵਾਬ ਨਾ ਦਿਓ, ਆਪਣੇ ਆਪ ਨੂੰ ਪੁੱਛ ਕੇ ਸਵਾਲ ਕਰਕੇ ਆਪੇ ਹੀ ਆਪਣੇ ਆਪ ਨੂੰ ਜਵਾਬ ਦੇ ਕੇ ਦੇਖੋ ਵੀ ਤੁਸੀਂ ਕਿੰਨੇ ਸੋਹਣੇ ਤੁਹਾਡੀਆਂ ਦਸਤਾਰਾਂ ਸਜਾਈਆਂ ਗੱਲਾਂ, ਤੁਸੀਂ ਸਿਰਫ ਔਰ ਸਿਰਫ ਇੱਕ ਵਿਊਆਂ ਕਰਕੇ ਜਾਂ ਥੋੜ੍ਹੇ ਪੈਸਿਆਂ ਕਰਕੇ ਤੁਸੀਂ ਆਪਣੇ ਆਪ ਨੂੰ ਇੰਨਾ ਗਿਰਾ ਲੈਂਦੇ ਹੋ। ਤੇ ਸਿੱਖੀ ਦਾ ਤੁਸੀਂ ਇਹ ਸਿੱਖੀ ਬਾਰੇ ਵੀ ਨਹੀਂ ਸੋਚਦੇ ਵੀ ਅਸੀਂ ਕਿਹਨਾਂ ਪਰਿਵਾਰਾਂ ਦੇ ਵਿੱਚੋਂ ਅਸੀਂ ਦਸਤਾਰ ਸਜਾਈ ਹੋਈ ਆ। ਤੇ ਉਹਨਾਂ ਤੋਂ ਇਲਾਵਾ ਹੋਰ ਵੀ ਜਿਹੜੇ ਪੋਡਕਾਸਟਰ ਨੇ ਇੰਡੀਆ ਦੇ, ਪੋਡਕਾਸਟ ਦਾ ਤੇ ਇਹਨਾਂ ਨੇ ਮਤਲਬ ਹੀ ਬਦਲ ਕੇ ਰੱਖ ਦਿੱਤੇ, ਮੀਨਿੰਗ ਹੀ ਬਦਲ ਕੇ ਰੱਖ ਦਿੱਤੇ। ਗਾਉਣ ਵਾਲੇ ਨੂੰ ਬੁਲਾਉਂਦੇ ਉਹਦੀ ਲਾਈਨ ਦੀ ਗੱਲ ਨਹੀਂ ਕਰਦੇ, ਜੇ ਕਿਸੇ ਐਕਟਰ ਨੂੰ ਬੁਲਾਉਂਦੇ ਉਹਦੀ ਲਾਈਨ ਦੀ ਗੱਲ, ਮਤਲਬ ਜਿਹੜਾ ਆਰਟਿਸਟ ਤੁਸੀਂ ਬੁਲਾਇਆ ਉਹਦੀ ਗੱਲ ਨਹੀਂ ਕਰਦੇ, ਗੱਲਾਂ ਉਹਨਾਂ ਦੀਆਂ ਕਰਨੀਆਂ ਜਿਹੜਾ ਉੱਥੇ ਪ੍ਰੈਜ਼ੈਂਟ ਨਹੀਂ ਆ।
ਉਸ ਤੋਂ ਇਲਾਵਾ ਹੋਰ ਸਾਰੀਆਂ ਗੱਲਾਂ ਕਰਦੇ ਆ।
ਜੀ, ਸਾਰੀਆਂ ਗੱਲਾਂ ਕਰਦੇ ਇੱਦਾਂ ਦੀਆਂ ਗੰਦੀਆਂ ਗੰਦੀਆਂ ਗੱਲਾਂ। ਮੈਂ ਚਲੋ ਨਾਮ ਤੇ ਕੀ ਲੈਣਾ, ਮੈਨੂੰ ਨਾਮ ਪਤਾ ਵੀ ਨਹੀਂ ਕੁੜੀ ਦਾ, ਵੈਸੇ ਯਾਦ ਵੀ ਨਹੀਂ, ਕੁੜੀ ਸਿੰਗਰ ਆ ਕੋਈ, ਤੇ ਉਹਨੂੰ ਸੱਦ ਕੇ ਤੇ ਉਹਨੂੰ ਅੱਛਾ ਸਵਾਲ ਕੀ ਹੋਸਟ ਕਰ ਰਿਹਾ, ਅਖੇ ਤੁਸੀਂ ਪਹਿਲੀ ਵਾਰੀ ਕਦੋਂ ਆਪਣਾ ਫਿਜ਼ੀਕਲੀ ਹੋਏ ਸੀ ਕਿਸੇ ਨਾਲ? ਉਹ ਬੀਬਾ ਇੰਨੀ ਦਲੇਰ, ਉਹਨੇ ਦੱਸ ਵੀ ਦਿੱਤਾ ਫਿਰ ਸੁੱਖ ਨਾਲ ਇਹ ਕਦੋਂ ਹੋਈ ਸੀ।
ਉਹ ਤੁਹਾਡੀ। ਅੱਛਾ ਜੀ, ਮੈਂ ਨਹੀਂ ਸੁਣਿਆ ਭਾਜੀ।
ਆਹੋ, ਮਤਲਬ ਮੈਂ
ਮੈਂ ਤਾਂ ਸੱਚੀ ਗੱਲ ਦੱਸਾਂ, ਪਤਾ ਨਹੀਂ ਮੇਰਾ ਸ਼ਾਇਦ ਇਹਨਾਂ ਚੀਜ਼ਾਂ ਦੇ ਵਿੱਚ ਇੰਟਰਸਟ ਘੱਟ ਹੁੰਦਾ। ਮੈਂ ਚਲੋ ਆਪਣਾ ਫੀਲਡ ਇਹੀ ਹੈ, ਕੰਮ ਵੀ ਕਰਦੇ ਹਾਂ ਆਪਾਂ, ਸੁਣਦੇ ਵੀ ਹਾਂ।
ਨਹੀਂ, ਤੁਸੀਂ ਤੁਸੀਂ ਤੁਸੀਂ
ਮੈਂ ਈਵਨ ਕਿਹਾ ਸੁਚੇਤ ਬਾਲਾ ਵਾਲਾ ਵੀ ਜਿਹੜਾ ਇੰਟਰਵਿਊ ਦਾ ਨਾ ਭਾਜੀ, ਇੱਕ ਤਾਂ ਤੁਹਾਡੇ ਥਰੂ ਪਤਾ ਲੱਗਿਆ ਕਿ ਤੁਸੀਂ ਚੈਨਲ ਦੇ ਉੱਪਰ ਜਦੋਂ ਪਾਇਆ, ਕਿਉਂਕਿ ਮੇਰੇ ਕੋਲ ਸਬਸਕ੍ਰਾਈਬਡ ਹੈ ਤੁਹਾਡਾ ਚੈਨਲ ਪੱਕਾ ਹੈ ਨਾ, ਅਤੇ ਕਿਉਂਕਿ ਆਪਣਾ ਕਿੰਨੇ ਟਾਈਮ ਤੋਂ ਆਪਾਂ ਦੇਖਦੇ ਹਾਂ, ਮੈਨੂੰ ਉੱਥੋਂ ਪਤਾ ਲੱਗਿਆ।
ਹਾਂ ਪਹਿਲਾ, ਹਾਂਜੀ ਜੀ ਜੀ ਜੀ
ਇੱਕ ਤਾਂ ਇੱਕ ਮੈਨੂੰ ਨਾ ਇੱਕ ਦੋ ਫੋਨ ਵੀ ਐਸੇ ਆਏ ਜਿਨ੍ਹਾਂ ਦੇ ਥਰੂ ਮੈਨੂੰ ਫਿਰ ਇਹ ਗੱਲਾਂ ਥੋੜ੍ਹੀਆਂ ਜਿਹੀਆਂ ਪਤਾ ਲੱਗੀਆਂ ਕਿ ਇਹ ਚੀਜ਼ ਹੋ ਰਹੀ ਹੈ ਅੱਜ ਕੱਲ੍ਹ, ਕਿ ਬਹੁਤ ਜ਼ਿਆਦਾ ਮਸਲਾ ਜਿਹਾ ਭਖਿਆ ਹੋਇਆ ਹੈ ਸੁਚੇਤ ਬਾਲਾ ਵਾਲਾ। ਅਤੇ ਮੈਂ ਕਦੇ ਇੰਟਰਵਿਊਜ਼, ਮੈਂ ਕਦੇ ਨਾਮ ਵੀ ਨਹੀਂ ਸੁਣਿਆ ਸੀਗਾ ਇਹਨਾਂ ਬਾਰੇ ਜ਼ਿਆਦਾ, ਅਤੇ ਗੱਲਬਾਤ ਵੀ ਕਦੇ ਹੋਈ ਨਹੀਂ ਹੈਗੀ ਆਪਣੀ।
ਜੀ
ਮੈਂ ਜਿਹੜਾ ਥੋੜ੍ਹਾ ਬਹੁਤਾ ਸੁਣਿਆ, ਮੈਂ ਇੱਕ ਸੁਰਿੰਦਰ ਸਿੰਘ ਟ੍ਰਿਬਿਊਨ ਕੱਲ੍ਹ ਤੁਸੀਂ ਨਾਮ ਲਿਆ ਸੀਗਾ ਉਹਦੇ ਵਿੱਚ, ਉਹਨਾਂ ਨੇ ਵੀ ਆਪਣੇ ਇੰਟਰਵਿਊ ਦੇ ਵਿੱਚ ਜ਼ਿਕਰ ਕਰਿਆ ਹੋਇਆ, ਉਹਨਾਂ ਦੀ ਵੀ ਡੈਥ ਹੋਈ ਨੂੰ ਕਾਫੀ ਟਾਈਮ ਹੋ ਗਿਆ ਹੁਣ ਤਾਂ।
ਜੀ ਜੀ ਜੀ।
ਅਤੇ ਉਸ ਤੋਂ ਬਾਅਦ ਜਾਂ ਉਹਨਾਂ ਦੇ ਮੂੰਹੋਂ ਸੁਣਿਆ ਇਹਨਾਂ ਦਾ ਨਾਮ ਕਦੇ, ਪਰ ਮੈਂ ਕਦੇ ਪਰਸਨਲੀ ਤੌਰ 'ਤੇ ਇਹਨਾਂ ਨਾਲ ਮਿਲਿਆ ਨਹੀਂ, ਕਦੇ ਗੱਲਬਾਤ ਨਹੀਂ ਹੋਈ ਹੈਗੀ।
ਹੂੰ
ਪਰ ਮੈਨੂੰ ਆਹ ਜਿਹੜੀਆਂ ਚੀਜ਼ਾਂ ਦੇਖੀਆਂ ਸੁਣੀਆਂ, ਮੈਂ ਤੁਹਾਡੇ ਕੱਲ੍ਹ ਜਦੋਂ ਚੈਨਲ 'ਤੇ ਦੇਖੀ ਉਹ ਵੀਡੀਓ, ਮੈਂ ਕਿਹਾ ਅੱਛਾ ਜੀ ਇਹ ਗੱਲਬਾਤ ਹੋ ਗਈ।
ਜੀ
ਅਤੇ ਫਿਰ ਅੱਜ ਭਾਜੀ ਮੈਂ ਉਹਨਾਂ ਦਾ ਪੋਡਕਾਸਟ ਪੂਰਾ ਸੁਣਿਆ ਅਤੇ ਗੱਲਾਂ ਭਾਜੀ ਉਹਨਾਂ ਨੇ ਤਾਂ ਬਹੁਤ ਜ਼ਿਆਦਾ ਗੰਦੇ ਤਰੀਕੇ ਦੇ ਨਾਲ ਮਤਲਬ ਕਿ ਗੱਲਾਂ ਕਰੀਆਂ।
ਹੂੰ ਹਾਂ ਜੀ
ਸੋ ਇੱਦਾਂ ਬੰਦੇ ਨੂੰ ਕਰਨ ਲੱਗੇ 10 ਵਾਰ ਨਹੀਂ, ਬੰਦਾ 1000 ਵਾਰ ਸੋਚਦਾ ਕਿ ਮੈਂ ਇਹ ਗੱਲ ਕਰਨ ਤੋਂ ਪਹਿਲਾਂ ਯਾਰ ਇਹ ਮੈਂ ਪਬਲਿਕ ਪਲੈਟਫਾਰਮ 'ਤੇ ਬੈਠ ਕੇ ਬੋਲ ਰਿਹਾ, ਇਹ ਗੱਲ ਕਿੱਥੇ ਤੱਕ ਜਾਊਗੀ। ਤੁਹਾਨੂੰ ਭਾਜੀ ਮੈਂ ਇੱਥੇ ਇੱਕ ਗੱਲ ਦੱਸਦਾ, ਈਵਨ ਕਿ ਨਾ ਮੈਂ ਤੁਹਾਨੂੰ ਪਤਾ ਕਿ ਸ਼ੁਰੂ ਤੋਂ ਆਪਾਂ ਪੋਡਕਾਸਟ ਹੀ ਕਰਦੇ ਹਾਂ, ਆਪਣੀ ਤਾਂ ਫੀਲਡ ਹੀ ਆਹੀ ਹੈ, ਇੰਟਰਵਿਊਜ਼ ਹੀ ਕਰਦੇ ਹਾਂ, ਅੱਜ ਕੱਲ੍ਹ ਪੋਡਕਾਸਟ ਕਹਿਣ ਲੱਗ ਗਏ।
ਜੀ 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 ਬਿਲਕੁਲ ਜੀ।
ਭਾਜੀ ਮੇਰੇ ਕੋਲ ਘੱਟੋ ਘੱਟ 7 ਤੋਂ 8 ਐਪੀਸੋਡ ਇੱਦਾਂ ਦੇ ਹੋਏ ਪਏ ਆ ਜਿਹੜੇ ਅੱਜ ਤੱਕ ਮੈਂ ਪਬਲਿਸ਼ ਨਹੀਂ ਕਰੇ। ਪਤਾ ਉਹ ਰੀਜ਼ਨ ਕੀ ਹੈ?
ਹੂੰ
ਇਸੇ ਕਰਕੇ ਕਿਉਂਕਿ ਉਹਨਾਂ ਵਿੱਚ ਕੁਛ ਲੋਕਾਂ ਨੇ ਇੱਦਾਂ ਦੀਆਂ ਚੀਜ਼ਾਂ ਕਹੀਆਂ ਹੋਈਆਂ ਨਾ, ਉਹ ਜਿਹੜੀਆਂ ਨਾ ਮੈਨੂੰ ਇਹ ਲੱਗਦਾ ਕਿ ਆ ਕੇ ਉਹ ਉਹਨਾਂ ਦਾ ਵੀ ਅੱਗੇ ਕੰਮ ਵਿਗਾੜਨਗੀਆਂ ਅਤੇ ਮੇਰਾ ਵੀ ਉਹ ਕੰਮ ਵਿਗਾੜਨਗੀਆਂ।
ਹੂੰ
ਭਾਜੀ ਮੈਂ ਪੋਡਕਾਸਟ ਪਾਏ ਹੀ ਨਹੀਂ, ਮੇਰੇ ਕੋਲ ਅੱਜ ਵੀ ਫੁਟੇਜ ਵੀ ਪਈ ਆ ਉਹਨਾਂ ਦੀ, ਉਹਨਾਂ ਦਾ ਸਾਰਾ ਕੁਛ ਪਿਆ ਅਤੇ ਪਰ ਮੈਂ ਪਾਉਂਦਾ ਨਹੀਂ ਹੈਗਾ ਉਹ, ਕਿਉਂਕਿ ਮੈਨੂੰ ਪਤਾ ਹੈ ਕਿ ਉਹ ਕਿਸੇ ਦੀ ਇਮੇਜ ਬਹੁਤ ਜ਼ਿਆਦਾ ਖਰਾਬ ਕਰ ਸਕਦੀ ਹੈ ਜਾ ਕੇ।
ਜੀ ਜੀ। ਬਿਲਕੁਲ ਜੀ। ਕੁਦਰਤੀ ਗੱਲ ਹੈ ਕਿ ਜਿਹੜੇ ਅਕਲਾਂ ਵਾਲੇ ਚੰਗੇ ਪਰਿਵਾਰਾਂ ਵਾਲੇ ਨੇ ਉਹ ਇੱਦਾਂ ਨਹੀਂ ਕਰਦੇ। ਮੇਰੇ ਕੋਲ ਵੀ ਕਾਫੀ ਮੇਰੀਆਂ ਰਿਕਾਰਡਿੰਗਸ ਪਈਆਂ ਨੇ, ਮੈਨੂੰ ਉਹਨਾਂ ਦੀ ਕੱਲ੍ਹ ਵੀ ਈਵਨ ਕਿਸੇ ਬੰਦੇ ਦਾ ਮੈਂ ਇੰਟਰਵਿਊ ਕੀਤਾ ਹੋਇਆ, ਰਾਤੀ ਮੈਨੂੰ ਫਿਰ ਭਾਜੀ ਕਿੱਦਾਂ ਹੋਇਆ ਨਹੀਂ ਰੈਡੀ, ਫਿਰ ਮੈਨੂੰ ਰਾਤੀ ਕਹਿ ਤਾ, ਮੈਂ ਕਿਹਾ ਹੋਣਾ ਨੀਗਾ, ਮੈਂ ਕਿਹਾ ਐਡਿਟ ਕਰਕੇ ਮੈਂ ਦੇਖਿਆ ਵਿੱਚੋਂ ਕੱਟ ਨਹੀਂ ਹੋ ਰਿਹਾ ਕੁਛ ਵੀ, ਆਪਾਂ ਦੁਬਾਰਾ ਕਰਾਂਗੇ। ਉਹ ਗੱਲਾਂ ਕੁਛ ਇਹੋ ਜਿਹੀਆਂ ਕੀਤੀਆਂ ਹੋਈਆਂ ਸੀਗੀਆਂ ਜਿਹੜੀਆਂ ਮੈਂ ਨਹੀਂ ਸੀ ਲਾਉਣੀਆਂ ਚਾਹੁੰਦਾ। ਸੋ ਆਪਣੇ ਨਾਲ ਇੱਦਾਂ ਹੋ ਜਾਂਦਾ ਕਈ ਵਾਰੀ, ਪਰ ਜਿਹੜਾ ਆਪ ਹੀ ਬੰਦਾ ਕਰਦਾ ਹੋਵੇ ਗੱਲਾਂ, ਐਕਚੁਅਲੀ ਉਹਨੂੰ ਚਾਅ ਬੜਾ ਆ। ਦੇਖੋ ਤੂੰ ਆਪਣੇ ਜਦੋਂ ਜਵਾਨੀ ਵਿੱਚ ਸੀਗੀ, ਜਦੋਂ ਤੇਰਾ ਨਾਮ ਸੀਗਾ, ਚਲੋ ਬਥੇਰਾ ਕਹਿੰਦੇ ਵਧੀਆ ਇਹਨੇ ਕਮਾਇਆ ਕਮਾਇਆ ਵੀ ਸਾਰਾ ਕੁਛ ਕੀਤਾ, ਤੇ ਹੁਣ ਇਹ ਟਾਈਮ ਤੇ ਸਾਰਿਆਂ ਤੇ ਆਉਣਾ ਹੁੰਦਾ ਉਮਰ ਦਾ। ਹੁਣ ਤੂੰ ਧੱਕੇ ਨਾਲ ਜੇ ਆਉਣਾ ਚਾਹਵੇਂ, ਗਲਤ ਗੱਲਾਂ ਕਰ ਕਰਕੇ, ਪੁੱਠੀਆਂ ਗੱਲਾਂ ਕਰ ਕਰਕੇ, ਲੋਕਾਂ ਨੂੰ ਭੰਡ ਭੰਡ ਕੇ ਜੇ ਕਵੇਂ ਵੀ ਹੁਣ ਮੇਰਾ ਦੁਬਾਰਾ ਉਹ ਪਹਿਲਾਂ ਵਾਲਾ ਸਿੱਕਾ ਜੰਮੂਗਾ, ਮੈਨੂੰ ਸ਼ੋਅ ਮਿਲਣਗੇ, ਕੰਮ ਮਿਲੂਗਾ, ਗਾਣੇ ਮਿਲੂਗਾ, ਉਹ ਤਾਂ ਹੋ ਨਹੀਂ ਸਕਦਾ, ਤੂੰ ਭੁੱਲ ਜਾ।
ਨਹੀਂ ਹੋ ਸਕਦਾ।
ਤੇ ਜੇ ਇਹਨਾਂ ਗੱਲਾਂ ਕਰਕੇ ਤੂੰ ਆਪਣੀ ਬਦਨਾਮੀ ਕਰਾਉਣੀ ਹੋ, ਫਿਰ ਤੇਰੀ ਆਪਣੀ ਮਰਜ਼ੀ। ਕੱਲ੍ਹ ਮੈਨੂੰ ਮੈਸੇਜ ਆਏ ਸੀ, ਸ਼ਾਇਦ ਉਹ ਰਿਕਾਰਡਿੰਗ 'ਚ ਹੀ ਕਹਿ ਰਹੇ ਮੈਨੂੰ ਲੋਕੀ ਗਾਲਾਂ ਬਹੁਤ ਕੱਢਦੇ ਆ ਪੋਡਕਾਸਟਾਂ ਤੋਂ ਬਾਅਦ, ਮੈਨੂੰ ਗੰਦੀਆਂ ਗੰਦੀਆਂ ਗਾਲਾਂ ਇਸ ਪੋਡਕਾਸਟ ਤੋਂ ਬਾਅਦ ਵੀ ਆਈਆਂ। ਤੇ ਮੈਂ ਕਿਹਾ ਤੂੰ ਬੀਬਾ ਇਮਾਨਦਾਰੀ ਨਾਲ ਆਪਣੇ ਆਪ ਤੋਂ ਪੁੱਛ, ਕਈ ਸਵਾਲ ਹੁੰਦੇ ਸੱਤੀ ਸਾਹਿਬ ਆਪਣੇ ਆਪ ਨੂੰ ਕਰਨੇ ਹੁੰਦੇ ਆ ਇਨਸਾਨ ਨੇ। ਤੇ ਮੈਂ ਕਿਹਾ ਤੂੰ ਆਪਣੇ ਆਪ ਨੂੰ ਪੁੱਛ ਵੀ ਤੂੰ ਆਹ ਸਾਰਾ ਕੁਝ ਬੋਲ ਬਾਲ ਕੇ ਖੱਟਿਆ ਕੀ? ਖੱਟਿਆ ਤਾਂ ਐਂਡ ਆਫ ਦਾ ਡੇ ਗਾਲਾਂ ਹੀ ਖੱਟੀਆਂ ਨਾ ਗੰਦੀਆਂ ਗੰਦੀਆਂ, ਤੇ ਫਿਰ ਕੀ ਫਾਇਦਾ ਬੋਲਣਾ ਜੇ ਗਾਲਾਂ ਹੀ ਖੱਟਣੀਆਂ ਤਾਂ। ਤੂੰ ਚੰਗੀ ਗੱਲ ਕਰ, ਤੈਨੂੰ ਲੋਕੀ ਇਹ ਕਹਿਣ ਵੀ ਵਾਹ ਕਿਆ ਯਾਰ ਪੁਰਾਣੇ ਬੰਦੇ ਲੈਜੈਂਡਸ ਹੁੰਦੇ ਸੀਗੇ। ਤੂੰ ਆਪਣੇ ਆਪ ਨੂੰ ਇੱਦਾਂ ਵੀ ਕਹਾ ਸਕਦੀ ਆ।
ਅਤੇ ਭਾਜੀ ਜਿਹੜੀ ਉਮਰ ਹੈਗੀ ਹੈ, ਇਸ ਉਮਰ ਦੇ ਵਿੱਚ ਤਾਂ ਵੈਸੇ ਹੀ ਬੰਦਾ ਇਹ ਗੱਲਾਂ ਕਰਦਾ ਚੰਗਾ ਨਹੀਂ ਲੱਗਦਾ ਹੈਗਾ।
ਹਾਂਜੀ,
ਵਾਕਈ ਸਾਰੇ ਤਜਰਬੇ ਮਾੜੇ ਤਾਂ ਨਹੀਂ ਗਏ ਹੋਣੇ, ਤੁਸੀਂ ਸਟੇਜਾਂ ਇੰਨੀਆਂ ਸ਼ੇਅਰ ਕਰੀਆਂ ਉਹਨਾਂ ਦੇ ਨਾਲ, ਸਾਰੇ ਹੀ ਤਜਰਬੇ ਮਾੜੇ ਤਾਂ ਨਹੀਂ? ਅਗਰ ਮਾੜੇ ਤਜਰਬੇ ਇੰਨੇ ਸੀਗੇ ਤਾਂ ਉਸ ਟਾਈਮ ਤੁਸੀਂ ਛੱਡ ਦੇਣਾ ਸੀ ਸਾਰਾ ਕੁਛ ਅਤੇ ਕੁਇਟ ਕਰਕੇ ਬੰਦਾ ਆਪਣੇ ਰਾਹ ਪੈ ਜਾਂਦਾ। ਅਤੇ ਕੁਛ ਤਾਂ ਚੰਗੀਆਂ ਯਾਦਾਂ ਜਾਂ ਚੰਗੇ ਤਜਰਬੇ ਵੀ ਹੋਣਗੇ ਤੁਸੀਂ ਉਹਨਾਂ ਕੋਲੋਂ,
ਮੈਂ ਸਿੱਧਾ ਹੀ ਸਵਾਲ ਇਹਨੂੰ ਕੀਤਾ ਸੀਗਾ।
ਹਾਂਜੀ,
ਮੈਂ ਉਹ ਸੁਣਿਆ ਕਿ ਕਹਿੰਦੇ ਕਿ 700 ਰੁਪਏ ਪਿੱਛੇ ਛਿੰਦਾ ਸਾਹਿਬ ਦੇ ਵਾਈਫ ਨੇ ਹੈ ਨਾ ਉਹਨਾਂ ਨਾਲ ਉਹ ਕਰਤਾ ਕਿ 2100 ਰੁਪਏ ਪਿੱਛੇ ਅਸੀਂ ਨਹੀਂ ਦੇਣੇ ਹੈਗੇ, ਐਡਵਾਂਸ ਨਹੀਂ ਦਿੰਦੇ ਹੈਗੇ ਅਸੀਂ, ਪਤਾ ਨਹੀਂ ਕੁਛ ਇੱਦਾਂ ਦੀਆਂ ਗੱਲਾਂ ਬਾਤਾਂ ਸੀਗੀਆਂ।
ਹਾਂ ਹਾਂ ਹਾਂਜੀ।
ਉਹ ਮੈਨੂੰ ਬੜਾ ਸੁਣ ਕੇ ਬੜਾ ਹਰਟ ਜਿਹਾ ਫੀਲ ਹੋਇਆ ਕਿ ਯਾਰ ਇਹ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ, ਉਹ ਵੀ ਇੰਨੇ ਸਾਲਾਂ ਬਾਅਦ ਜਦੋਂ ਇਹ ਚੀਜ਼ਾਂ ਹੋ ਲੀਆਂ ਹਵਾਲੀਆਂ, ਉਹ ਇਨਸਾਨ ਵੀ ਨਹੀਂ ਹੈਗੇ।
ਹੂੰ। ਭਾਜੀ, ਇਹ ਗੱਲਾਂ ਜਿਹੜੀਆਂ ਨਾ ਵੀ ਫਲਾਨੇ ਦੀ ਸਿੰਗਰ ਦੀ ਵਾਈਫ ਮੈਨੂੰ ਇਦਾਂ ਕਹਿੰਦੀ ਸੀ, ਸ਼ੱਕ ਕਰਦੀ ਸੀ, ਜਾਂ ਐਕਟਰ ਦੀ ਵਾਈਫ ਮੈਨੂੰ ਇੱਦਾਂ, ਇਹ ਭਾਜੀ ਇਸ ਲਾਈਨ ਦੇ ਵਿੱਚ, ਸਿੰਗਿੰਗ ਲਾਈਨ ਤੇ ਫਿਲਮੀ ਲਾਈਨ ਦੇ ਵਿੱਚ ਬਹੁਤ ਨਾਰਮਲ ਆ। ਹਰੇਕ ਸਿੰਗਰ ਦੀ ਵਾਈਫ ਦਾ ਹੱਕ ਵੀ ਬਣਦਾ, ਫਰਜ਼ ਵੀ ਆ, ਤੇ ਉਹਨੂੰ ਸ਼ੱਕ ਹੋਣਾ ਸੁਭਾਵਿਕ ਵੀ ਆ।
ਨਾਰਮਲ,
ਤੁਸੀਂ ਦਿਨ ਰਾਤ ਬਾਹਰ ਰਹਿੰਦੇ ਹੋ ਨਾ, ਸ਼ੋਆਂ ਤੇ ਰਹਿੰਦੇ ਹੋ, ਬਾਹਰਲੇ ਟੂਰ ਵੀ ਕਰਦੇ ਹੋ, ਤੇ ਇਹ ਤਾਂ ਬਹੁਤ ਨਾਰਮਲ ਆ।
ਸੁਭਾਵਿਕ,
ਹਰ ਘਰ ਦੇ ਵਿੱਚ ਇਹ ਜਿਹੜੇ ਜਿਹੜੇ ਸਿੰਗਰ ਆ, ਹਰ ਸਿੰਗਰ ਦੀ ਵਾਈਫ ਨੂੰ ਇਹ ਕੁਐਸਚਨ ਕਰਨਾ ਪੈਂਦਾ ਹੀ ਆ ਤੇ ਡਾਊਟ ਹੁੰਦਾ ਹੀ ਆ।
ਨਾਰਮਲ ਇਨਸਿਕਿਉਰਿਟੀ ਹੁੰਦੀ ਹੈ।
ਹਾਂ, ਇਹ ਨੈਚੁਰਲੀ ਗੱਲ ਆ, ਕਿਉਂਕਿ ਹੁਣ ਇਹਨੇ ਇਹੀ ਕਿਹਾ surinder shinda ਦੀ ਵਾਈਫ ਇੱਦਾਂ ਕਹਿੰਦੀ ਸੀਗੀ, ਉਹਨੂੰ ਸ਼ੱਕ ਸੀਗਾ। ਸ਼ੱਕ ਤਾਂ ਹੋਣਾ ਸੁਭਾਵਿਕ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਇਹ ਜਦ ਫਿਰ ਤੂੰ ਉਦੋਂ ਬੈਠਾ ਤੇ ਗੱਲਾਂ ਕਰਨਾ, ਉਹਨਾਂ ਦੇ ਜਿਉਂਦੇ ਜੀ ਗੱਲਾਂ ਕਰ ਵੀ ਮੇਰੇ ਤੇ ਸ਼ੱਕ ਆ, ਤੇ ਉਹ ਕਹਿੰਦੀ ਹੁਣ ਉਹ ਤੂੰ ਉੱਠ ਕੇ ਫਲਾਨੀ ਜਗ੍ਹਾ ਮੈਨੂੰ ਸਹੁੰ ਖਵਾਈ ਢਮਕਾਨੀ। ਮੈਂ ਆਹ ਕੁਐਸਚਨ ਵੀ ਕੀਤਾ ਇੱਕ, ਮੈਂ ਕਿਹਾ ਤੁਸੀਂ ਮਾਣਕ ਸਾਹਿਬ ਦੀਆਂ ਗੱਲਾਂ ਕਰਦੇ ਹੋ, ਮਾਣਕ ਸਾਹਿਬ ਤੁਸੀਂ ਵਿਦੇਸ਼ੀ ਟੂਰ ਵੀ ਬਹੁਤ ਕੀਤੇ ਆ, ਰਿਕਾਰਡਡ ਗਾਣੇ ਵੀ ਬਹੁਤ ਕੀਤੇ, ਸਟੇਜਾਂ ਬੇਸ਼ੁਮਾਰ ਕੀਤੀਆਂ, ਤੇ ਜੇ ਤੂੰ ਇੱਦਾਂ ਹੀ ਸੀਗਾ ਮਾਣਕ ਸਾਹਿਬ, ਤੈਨੂੰ ਦੇਖਣ ਨੂੰ ਦਿਲ ਨਹੀਂ ਕਰਦਾ ਸੀ, ਕਹਿੰਦੀ ਇੱਦਾਂ ਦਾ ਮੂੰਹ ਸੀ, ਤੇ ਫਿਰ ਉਹਨੂੰ ਛੱਡ ਦਿੰਦੀ, ਤੂੰ ਸ਼ੋਅ ਕਾਹਤੋਂ ਇੰਨੇ ਕੀਤੇ ਫਿਰ, ਹੈ ਨਾ?
ਬਿਲਕੁਲ।
ਤੇ ਇੱਕ ਪਾਸੇ ਤੂੰ ਕਹਿੰਦੀ ਵੀ ਮਾਣਕ ਸਾਹਿਬ ਇੱਦਾਂ ਸੀਗੇ, ਕਰੈਕਟਰ ਦੇ ਵੀ ਤੇ ਸ਼ਕਲ ਦੇ ਵੀ, ਸੋਹਣਾ ਨਹੀਂ ਸੀ ਮਾਣਕ, ਸੋਹਣਾ ਤਾਂ ਨਹੀਂ ਸੀ ਮਾਣਕ। ਫਿਰ ਅੱਛਾ ਐਕਟਿੰਗ ਬੜੀ ਭੈੜੀ ਆ, ਬੋਡੀ ਲੈਂਗੁਏਜ ਬੜੀ ਮਤਲਬ ਬਹਿੰਦੀ ਸੁੱਖ ਨਾਲ ਇੱਦਾਂ, ਮਾਫ ਕਰਨਾ ਕਹਿਣ ਲੱਗਾ, ਜਿੱਦਾਂ ਮੁਜ਼ਰਾ ਕਰਕੇ ਆਈ ਹੁੰਦੀ ਇੱਦਾਂ ਬਹਿ ਜਾਂਦੀ ਆ ਪੋਡਕਾਸਟਾਂ ਦੇ ਮੂਹਰੇ, ਹੈ ਨਾ? ਤੇ ਤੂੰ ਗੱਲ ਫਿਰ ਗੱਲ ਚੰਗੀ ਕਰੇ ਬੰਦਾ, ਕੋਈ ਹਾਲ ਦੀ ਗੱਲ ਕਰੇ। ਮੈਂ ਫਿਰ ਇਹ ਵੀ ਕਿਹਾ, ਉਹ ਤੁਸੀਂ ਆਡੀਓ, ਮੈਂ ਕਿਹਾ ਤੇਰੇ ਹਸਬੈਂਡ ਨਹੀਂ ਤੈਨੂੰ ਸਮਝਾਉਂਦਾ ਵੀ ਨਾ ਬੋਲਿਆ ਕਰ? ਹਾਂਜੀ, ਤੇ ਆ ਫਿਰ ਬਸ ਫਿਰ ਆਹ ਨਾ ਗੱਲਾਂ ਕਰਕੇ ਮੈਨੂੰ ਬੋਲਣਾ ਪਿਆ, ਤੇ ਮੈਂ ਕਿਹਾ ਚਲੋ ਬੋਲਣਾ ਕਿਸੇ ਨੂੰ ਤੇ ਪੈਣਾ ਹੀ ਆ।
ਮੈਂ ਬਾਅਦ 'ਚ ਸੁਣਿਆ ਕਿ ਤੁਸੀਂ ਬਾਅਦ 'ਚ ਬੂਟਾ ਮੁਹੰਮਦ ਜੀ ਦੀ ਵੀ ਫਿਰ ਰਿਕਾਰਡਿੰਗ ਲਾਈ ਹੋਈ ਸੀ, ਉਹ ਢੋਲਕੀ ਵਾਲੀ ਗੱਲ ਪਿੱਛੇ, ਕਿ ਜਦੋਂ ਤੁਸੀਂ ਇਹ ਵੀ ਗੱਲ ਪੁੱਛੀ ਉਹਨਾਂ ਨੂੰ ਕਿ ਉਹ ਜੋ ਗੱਲ ਕਹੀ ਹੈ sardool sikander ਜੀ ਦੇ ਬਾਰੇ ਕਿ ਉਹ ਮੇਰੇ ਚੱਕਰਾਂ ਦੇ ਵਿੱਚ ਸੀ ਪਹਿਲਾਂ, ਵਿਆਹ ਤੋਂ ਪਹਿਲਾਂ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀਗਾ ਨੂਰੀ ਤੋਂ ਪਹਿਲਾਂ।
ਹਾਂ ਜੀ ਜੀ, ਆਹੋ, ਉਹ
ਸੋ ਉਹ ਗੱਲਾਂ ਬਾਰੇ ਵੀ ਤੁਸੀਂ ਕਲੈਰੀਫਾਈ ਕਰਿਆ, ਮੈਨੂੰ ਬਹੁਤ ਚੰਗਾ ਲੱਗਿਆ ਭਾਜੀ ਉਹ ਪਰਸਨਲੀ, ਅਤੇ ਮੈਨੂੰ ਪਰਸਨਲੀ ਵੀ ਚੰਗਾ ਲੱਗਿਆ। ਔਰ ਦੂਜੀ ਗੱਲ ਕਿ ਮੈਂ ਇਹ ਵੀ ਦੇਖ ਰਿਹਾ ਸੀ ਜਿਹੜੇ ਕਮੈਂਟਸ ਥੱਲੇ ਆਏ ਹੋਏ ਸੀਗੇ ਉਸ ਵੀਡੀਓ ਦੇ, ਅਤੇ ਜਿੰਨੇ ਵੀ ਲੋਕਾਂ ਨੇ ਲਾਈਵ 'ਚ ਵੀ ਤੁਹਾਨੂੰ ਜੁੜ ਕੇ ਦੇਖਿਆ, ਉਹਨਾਂ ਸਾਰਿਆਂ ਨੇ ਵੀ ਐਪਰੀਸ਼ੀਏਟ ਕਰਿਆ ਹੋਇਆ ਸੀ ਭਾਜੀ ਉਸ ਚੀਜ਼ ਬਾਰੇ ਕਿ ਵਾਕਈ ਤੁਸੀਂ ਬਹੁਤ ਸਹੀ ਆਵਾਜ਼ ਚੱਕੀ ਹੈ।
ਬਿਲਕੁਲ ਜੀ। ਦੇਖੋ, ਮੇਰੀ ਆਦਤ ਆ ਸੱਤੀ ਸਾਹਿਬ ਕਿ ਮੈਂ ਤੱਥਾਂ ਦੇ ਆਧਾਰ ਤੇ ਗੱਲ ਕਰਦਾ ਹੁੰਦਾ। ਕੋਸ਼ਿਸ਼ ਹੁੰਦੀ ਹੈ ਮੇਰੀ ਵੀ ਜਿਹੜੀ ਗੱਲ ਕਰਦੇ ਆ ਜੇ ਤੁਹਾਨੂੰ ਮਿਲਦਾ ਕੁਛ ਤੋਂ ਦਿਖਾਇਆ ਜ਼ਰੂਰ ਜਾਏ, ਤਾਂ ਕਿ ਲੋਕਾਂ ਨੂੰ ਇਹ ਨਾ ਲੱਗੇ ਯਾਰ ਹਵਾ 'ਚ ਛੱਡੀ ਜਾਂਦਾ ਹੈ ਨਾ। ਤਾਂ ਫਿਰ ਮੈਂ ਬੂਟਾ ਸਾਹਿਬ ਤੋਂ, ਹੁਣ ਸਾਰੇ ਆਪਣੇ ਤੇ ਮਿੱਤਰ ਹੀ ਨੇ ਨਾ, ਸੁੱਖ ਨਾਲ ਆਪਣੀ ਤੇ ਬਹਿਣੀ ਉੱਠਣੀ ਨੇ, ਬੂਟਾ ਸਾਹਿਬ ਨੂੰ ਮੈਂ ਕਿਹਾ ਵੀ ਇਹ ਗੱਲ ਕਰਨ ਤੋਂ ਪਹਿਲਾਂ ਬੂਟਾ ਸਾਹਿਬ ਤੋਂ ਕਲੈਰੀਫਾਈ ਕਰ ਲਵਾਂ ਵੀ ਮੈਂ ਕਿਹੜਾ ਉਦੋਂ ਕੋਲ ਸੀਗਾ।
ਹਾਂਜੀ ਹਾਂਜੀ,
ਫਿਰ ਬੂਟਾ ਸਾਹਿਬ ਦੱਸਿਆ ਵੀ ਐਵੇਂ ਬਕਵਾਸ ਹੀ ਕਰੀ ਜਾਂਦੀ ਆ ਤੇ ਇਹਦੇ ਇੱਦਾਂ ਦੀ ਤਾਂ ਕੋਈ ਗੱਲ ਹੀ ਨਹੀਂ ਕਦੇ ਹੋਈ। ਫਿਰ ਨੂਰੀ ਭੈਣ ਹੋਣਾ ਬਾਰੇ ਉਹਨਾਂ ਨੇ ਵੀ ਦੱਸਿਆ ਵੀ ਇਹ ਤਾਂ ਬਹੁਤ ਪਹਿਲਾਂ ਸੈਟਿੰਗ ਹੋ ਗਈ ਸੀਗੀ ਇਹਨਾਂ ਦੀ ਵਿਆਹ ਦੀ, ਇੱਕ ਦੂਸਰੇ ਨਾਲ ਪ੍ਰੋਮਿਸਿਸ ਹੋ ਗਏ ਸਨ।
ਤੇ ਫਿਰ ਤਦੇ ਫਿਰ ਬੂਟਾ ਸਾਹਿਬ ਦੀ ਗੱਲ ਮੈਂ ਕਿਹਾ ਫਿਰ ਉਹ ਵੀ ਸੁਣਾਉਣੀ ਚਾਹੀਦੀ ਹੈ ਵੀ ਲੋਕਾਂ ਨੂੰ ਪਤਾ ਲੱਗੇ, ਤੇ ਉਹ ਸੁਣਾਈ ਸੀਗੀ। ਹਾਂਜੀ
ਸਹੀ ਹੈ ਭਾਜੀ, ਬਣਦਾ ਵੀ ਹੈਗਾ। ਹਰ ਇੱਕ ਬੰਦੇ ਨੂੰ ਗੁੱਸਾ ਵੀ ਹੁੰਦਾ ਯਾਰ ਕਿ ਹਰ ਇੱਕ ਆਰਟਿਸਟ ਦੀ ਰਿਸਪੈਕਟ ਹੁੰਦੀ ਹੈ, ਭਾਵੇਂ ਉਹ ਦੁਨੀਆ 'ਚ ਹੈ ਜਾਂ ਨਹੀਂ ਹੈਗਾ। ਅਤੇ ਹਾਲਾਂਕਿ ਜਿਹੜਾ ਬੰਦਾ ਹੈਗਾ ਉਹਦੀ ਤਾਂ ਕਰਨੀ ਓ ਚਾਹੀਦੀ ਹੈ, ਜਿਹੜਾ ਨਹੀਂ ਹੈਗਾ ਉਹਦੀ ਸਮਾਂ ਕਿ ਜ਼ਿਆਦਾ ਕਰਨੀ ਚਾਹੀਦੀ ਹੈ ਤੁਹਾਨੂੰ ਰਿਸਪੈਕਟ।
ਜੀ। ਨਹੀਂ, ਜਿਨ੍ਹਾਂ ਨੂੰ ਆਪਣੇ ਪਰਿਵਾਰ ਦਾ ਫਿਕਰ ਨਹੀਂ, ਉਹਨੇ ਭਾਜੀ ਕਿਸੇ ਦੇ ਪਰਿਵਾਰ ਬਾਰੇ ਕੀ ਸੋਚਣਾ ਆ। ਉਹਨੇ ਤਾਂ ਜੇ ਇੱਕ ਗੱਲ ਰਹਿ ਗਈ ਵਿੱਚ ਕੱਲ੍ਹ ਮੇਰੇ ਉਹਦੇ ਵਿੱਚ ਮੈਂ ਕੋਸ਼ਿਸ਼ ਕੀਤੀ ਉਹਨਾਂ ਦੇ ਭਰਾ ਨੂੰ, ਚੰਡੀਗੜ੍ਹ ਰਹਿੰਦਾ, ਉਹਨਾਂ ਦੇ ਭਰਾ ਨੂੰ, ਸੁਚੇਤ ਬਾਲਾ ਦੇ ਭਰਾ ਨੂੰ ਕਾਲਾਂ ਮੈਂ ਬਹੁਤ ਕੀਤੀਆਂ, ਉਹ ਸ਼ਾਇਦ ਉਹਨਾਂ ਸਵਿਚ ਆਫ ਹੀ ਹੈ।
ਹਾਂ, ਤੁਸੀਂ ਇਹ ਕਿਹਾ ਸੀਗਾ ਕਿ ਤੁਹਾਨੂੰ ਤਾਂ ਉਹਨਾਂ ਨੇ ਵੀ ਕਿਹਾ ਹੋਇਆ ਸੀ, ਹੈ ਨਾ?
ਹਾਂਜੀ
ਤੁਸੀਂ ਸਾਰੀ ਗੱਲ ਕਲੀਅਰਲੀ ਆਪਣੇ ਸ਼ਬਦਾਂ 'ਚ ਕਹੀ ਕਿ ਉਹਦੇ ਭਰਾ ਨੇ ਕੀ ਕਿਹਾ ਹੋਇਆ ਸੀਗਾ।
ਬਿਲਕੁਲ ਜੀ ਭਾਜੀ, ਮੇਰੇ ਕੋਲ ਅਜੇ ਵੀ ਪਏ ਨੇ। ਜਿਸ ਬੰਦੇ ਨੇ ਮੈਨੂੰ ਦੱਸਿਆ ਹੈ ਨਾ, ਉਹ ਬੰਦਾ ਵੀ ਬਹੁਤ ਖਾਸ ਆ, ਜਿਹੜਾ ਇਹਨਾਂ ਦੇ ਇਰਦ ਗਿਰਦ ਰਿਹਾ ਹੋਇਆ, ਜਿਹਨੇ ਗੱਲਾਂ ਸੁਣੀਆਂ ਉਹਨੇ ਮੈਨੂੰ ਦੱਸੀਆਂ ਗੱਲਾਂ, ਇਹ ਦੱਸੀਆਂ, ਮੇਰੇ ਕੋਲ ਪ੍ਰੂਫ ਵੀ ਪਏ ਨੇ, ਹੈ ਨਾ। ਉਹ ਕਹਿੰਦਾ ਵੀ ਉਹਦੇ ਭਰਾ ਨੇ, ਇਹ ਜਿਹੜਾ ਸੁਰਿੰਦਰ ਹੈ ਨਾ, ਜਿਹੜਾ ਟ੍ਰਿਬਿਊਨ ਵਾਲਾ ਸੁਰਿੰਦਰ, ਇਹਦੇ ਨਾਲ ਤੇ ਪੂਰੀ ਦੁਨੀਆ ਨੂੰ ਪਤਾ, ਸਪੈਸ਼ਲੀ ਇੰਡਸਟਰੀ ਨੂੰ ਸਾਰਾ ਪਤਾ ਵੀ ਕੀ ਰਿਲੇਸ਼ਨ ਸੀਗੇ ਇਹਨਾਂ ਦੇ, ਹੈ ਨਾ। ਐਵੇਂ ਹੀ ਥੋੜ੍ਹਾ ਜਾ ਜਾ ਕੇ ਪੰਗੇ ਲੋਕਾਂ ਨਾਲ ਲੈਂਦਾ ਸੀਗਾ ਵੀ ਜੇ ਸੁਚੇਤ ਨੂੰ ਇੱਦਾਂ ਕਿਹਾ ਤਾਂ ਮੈਂ ਉਹ ਕਰ ਦੂੰਗਾ, ਸੁਚੇਤ ਨੂੰ ਉਹ ਕਿਹਾ ਤਾਂ ਆਹ ਕਰ ਦੂੰ, ਤੇ ਧੱਕੇ ਨਾਲ ਜਾ ਜਾ ਕੇ ਲੋਕਾਂ ਦੀਆਂ ਸਟੇਜਾਂ 'ਤੇ ਗਵਾਉਂਦਾ ਹੁੰਦਾ ਸੀ ਸੁਰਿੰਦਰ ਵੀ ਇਹਨੂੰ ਗਵਾਓ ਲੋਕਾਂ ਦੀਆਂ ਸਟੇਜਾਂ 'ਤੇ ਆਪ ਲਿਜਾ, ਕਿਉਂਕਿ ਉਹ ਉਦੋਂ ਟ੍ਰਿਬਿਊਨ ਬਹੁਤ ਪਾਪੂਲਰ ਸੀਗੀ ਤੇ ਉਹਦੇ ਐਡੀਟਰ ਸਨ ਤੇ ਲੋਕੀ ਸੁਣਦੇ ਸੀਗੇ ਤੇ ਉਹਨਾਂ ਨੇ ਆਫੀਸਰਾਂ ਵਾਂਗੂ ਉਹਨਾਂ ਦਾ ਸੀਗਾ ਸਿਸਟਮ ਜਿਹਾ। ਤੇ
ਕਿਉਂਕਿ ਉਦੋਂ ਭਾਜੀ ਪ੍ਰਿੰਟ ਮੀਡੀਆ ਦਾ ਜ਼ਮਾਨਾ ਸੀਗਾ ਅਤੇ ਅਖਬਾਰਾਂ ਵਾਲਿਆਂ ਦੀ ਬਹੁਤ ਜ਼ਿਆਦਾ ਚੜ੍ਹਤ ਹੁੰਦੀ ਸੀ, ਚੜ੍ਹਾਈ ਹੁੰਦੀ ਸੀਗੀ।
ਹਾਂਜੀ ਬਿਲਕੁਲ ਬਿਲਕੁਲ। ਤੇ ਉਹ ਜਾ ਜਾ ਕੇ ਸੁਰਿੰਦਰ, ਤੇ ਸੁਰਿੰਦਰ ਮੈਨੂੰ ਬੰਦੇ ਨੇ ਦੱਸਿਆ, ਕਹਿੰਦੇ ਸੁਰਿੰਦਰ ਇਹਨਾਂ ਦੇ ਘਰ ਰੋਜ਼ ਹੀ ਰਾਤ ਨੂੰ ਚੱਲ ਜਾਂਦਾ ਹੁੰਦਾ ਸੀਗਾ ਸ਼ਰਾਬ ਪੀ ਕੇ, ਤੇ ਉਹ ਫਿਰ ਘਰ ਦੇ ਤੰਗ ਸੀਗੇ।
ਹੂੰ
ਔਰ ਫਿਰ ਭਰਾ ਨੇ ਇੱਥੋਂ ਤੱਕ ਇਹਦੇ ਨੇ ਕਹਿ ਦਿੱਤਾ ਸੀਗਾ ਵੀ ਤੂੰ ਹੋਰਾਂ ਬੰਦਿਆਂ ਨਾਲ ਵੀ ਰਿਲੇਸ਼ਨ ਸੀਗੇ ਨਾ, ਤੇ ਚਲੋ ਇਹ ਗੱਲਾਂ ਕਹਿਣੀਆਂ ਨਹੀਂ ਬਣਦੀਆਂ, ਪਰ ਕੀ ਕਰੀਏ, ਜੋ ਮੇਰੇ ਕੋਲ ਆਇਆ ਇਹ ਕਹਿਣੀਆਂ ਪੈ ਰਹੀਆਂ, ਉਹਨੂੰ ਜਵਾਬ ਦੇਣੇ ਪੈਣੇ ਇਹਨਾਂ ਗੱਲਾਂ ਦੇ, ਹੈ ਨਾ। ਤੇ ਉਹ ਕਹਿੰਦੇ ਵੀ ਰਿਲੇਸ਼ਨ ਕਾਫੀ ਲੋਕਾਂ ਨਾਲ ਸੀਗੇ ਇੰਡਸਟਰੀ ਵਿੱਚ ਵੀ ਬਾਹਰ ਵੀ, ਤੇ ਉਹ ਫਿਰ ਇਹਦੇ ਭਰਾ ਨੇ ਇੱਥੋਂ ਤੱਕ ਕਹਿ ਦਿੱਤਾ ਸੀਗਾ, ਸਕੇ ਭਰਾ ਨੇ, ਕਿ ਕਿਸੇ ਇੱਕ ਦੀ ਹੋ ਜਾ, ਵੀ ਇੱਥੇ ਘਰ ਵਿੱਚ ਇੱਦਾਂ ਬੰਦੇ ਬੁੰਦੇ ਨਾ ਆਉਣ। ਸੁਰਿੰਦਰ ਨੂੰ ਵੀ ਉਹਨੇ ਕਿਹਾ ਸੀਗਾ ਸਾਡੇ ਘਰ ਨਹੀਂ ਆਉਣਾ। ਫਿਰ ਇਹ ਭਰਾ ਦੀ ਮੰਨੀ, ਹੋਰ ਇਹ ਘਰੋਂ ਇਹਨੂੰ ਕੱਢ ਦਿੱਤਾ ਸੀਗਾ। ਉਸ ਤੋਂ ਬਾਅਦ ਨਹੀਂ ਮਿਲੇ ਮੁਲੇ ਭਰਾ ਨੂੰ। ਇਹਨਾਂ ਗੱਲਾਂ ਦਾ ਹੁਣ ਦੱਸੋ ਵੀ ਤੁਸੀਂ ਲੋਕਾਂ ਦੇ ਕਰੈਕਟਰ 'ਤੇ ਉਂਗਲਾਂ ਉਠਾਉਂਦੇ ਆ, ਮਰਿਆ ਹੋਇਆ ਲੋਕਾਂ ਦੇ ਜਿਹੜੇ ਇਸ ਦੁਨੀਆ 'ਤੇ ਨਹੀਂ ਆ, ਤੁਸੀਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਕਿ ਤੁਸੀਂ ਕੀ ਕਰਦੇ ਰਹੇ ਆ, ਹੈ ਨਾ।
ਹੂੰ
ਤੇ ਬਹੁਤ ਸਾਰੀਆਂ ਸਟੇਜਾਂ 'ਤੇ ਵੀ ਇੱਦਾਂ ਹੁੰਦਾ ਰਿਹਾ, ਬੜਾ ਹੀ ਕੁਛ ਫਿਰ ਮੈਨੂੰ ਲੋਕਾਂ ਨੇ ਦੱਸਿਆ, ਇੰਨੀਆਂ ਕੁ ਕਹਾਣੀਆਂ ਆਈਆਂ ਸਾਹਮਣੇ ਕਿ ਜੇ ਮੈਂ ਦੁਬਾਰਾ ਇੱਕ ਐਪੀਸੋਡ ਕਰਾਂ ਤਾਂ ਮੈਨੂੰ 8 ਘੰਟੇ ਦਾ ਐਪੀਸੋਡ ਕਰਨਾ ਪਏਗਾ, ਪਰ ਮੈਂ ਕਿਹਾ ਛੱਡੋ ਪਰਾਂ ਹੁਣ।
ਬਿਲਕੁਲ ਬਿਲਕੁਲ। ਪਰ ਨਹੀਂ ਭਾਜੀ, ਆਪਾਂ ਨੂੰ ਫਿਰ ਵੀ ਲਿਹਾਜ਼ ਹੁੰਦੀ ਹੈ ਨਾ ਗੱਲਾਂ ਦੀ ਕਿ ਆਪਾਂ ਕਿਸੇ ਬਾਰੇ ਵੀ ਕਿੰਨੀ ਕੁ ਗੱਲ ਕਰਨੀ ਹੈ, ਆਪਾਂ ਨੂੰ ਪਤਾ ਹੋਣਾ ਚਾਹੀਦਾ ਆਪਣੀ ਲਿਮਿਟ ਦਾ।
ਹਾਂਜੀ ਜੀ, ਤਦੇ ਤਦੇ ਮੈਂ ਕਿਹਾ ਛੱਡੋ ਪਰਾਂ। ਮੈਨੂੰ ਕੱਲ੍ਹ ਕਹਿੰਦੇ ਭਾਜੀ ਹੋਰ ਇੱਕ ਐਪੀਸੋਡ ਕਰੋ, ਬਹੁਤ ਗੱਲਾਂ।
ਅਤੇ
ਮੈਂ ਕਿਹਾ ਨਹੀਂ ਯਾਰ, ਰੋਜ਼ ਮੈਂ ਕਿਹਾ ਇਹਦੇ ਦੁਆਲੇ ਥੋੜ੍ਹਾ ਰਹਿਣਾ ਰੋਜ਼, ਹੋਰ ਬੜੇ ਕੰਮ ਨੇ, ਹੋਰ ਬੜੇ ਮੁੱਦੇ ਨੇ ਬੋਲਣ ਵਾਲੇ, ਹੈ ਨਾ।
ਬਿਲਕੁਲ ਬਿਲਕੁਲ।
ਜੀ
ਨਹੀਂ ਨਹੀਂ, ਜਿੰਨਾ ਭਾਜੀ ਤੁਸੀਂ ਤਰੀਕੇ ਨਾਲ ਸਮਝਾਇਆ, ਗੱਲ ਕਰੀ, ਸਾਰਿਆਂ ਨੇ ਐਪਰੀਸ਼ੀਏਟ ਕਰਿਆ ਉਸ ਚੀਜ਼ ਬਾਰੇ। ਮੈਂ ਤਾਂਹੀਓ ਅੱਜ ਤੁਹਾਡੇ ਨਾਲ ਇਸੇ ਕਰਕੇ ਮੈਂ ਕਿਹਾ ਭਾਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ। ਮੈਂ ਕੱਲ੍ਹ ਜਿਹੜੀ ਵੀਡੀਓ ਦੇਖੀ, ਭਾਜੀ ਨੇ ਅੱਛੇ ਤਰੀਕੇ ਦੇ ਨਾਲ ਗੱਲ ਕਰੀ।
ਜੀ।
ਠੀਕ ਹੈ ਭਾਜੀ, ਗਟਸ ਰੱਖ ਕੇ ਗੱਲ ਕਰੀ ਤੁਸੀਂ ਵਧੀਆ ਤਰੀਕੇ ਦੇ ਨਾਲ।
ਹੂੰ
ਅਤੇ ਮੈਂ ਵੀ ਬਸ ਇੱਕ ਚਲੋ ਆਪਾਂ ਸਾਰੇ ਇੱਕ ਮੀਡੀਆ ਦਾ ਹਿੱਸਾ ਹੈਗੇ ਹਾਂ, ਤਾਂ ਜਿੰਨੇ ਵੀ ਸਾਡੇ ਪੋਡਕਾਸਟਰ ਵੀਰ ਆ ਉਹਨਾਂ ਨੂੰ ਵੀ ਬਸ ਇੱਕੋ ਛੋਟੀ ਜਿਹੀ ਅਪੀਲ ਕਰਨਾ ਚਾਹੁੰਦਾ ਕਿ ਇਹੀ ਜਿਹੀਆਂ ਚੀਜ਼ਾਂ ਨਾ ਆਪਾਂ ਜਦੋਂ ਕਰਦੇ ਹਾਂ ਜਾਂ ਰਿਕਾਰਡ ਕਰਦੇ ਹਾਂ ਜਾਂ ਸਵਾਲ ਜਵਾਬ ਕਰਦੇ ਹਾਂ ਤਾਂ ਆਪਾਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਕਿਸੇ ਦੀ ਇਮੇਜ ਦਾ ਵੀ, ਕਿ ਆਪਾਂ ਜੇ ਇਹ ਸਵਾਲ ਪੁੱਛ ਕੇ ਸਾਹਮਣੇ ਵਾਲਾ ਜਵਾਬ ਦੇ ਰਿਹਾ ਜਾਂ ਮਤਲਬ ਕਿ ਕੋਈ ਜਵਾਬ ਐਸਾ ਦੇ ਰਿਹਾ, ਉਹਦੇ ਵਿੱਚੋਂ ਤੁਸੀਂ ਗੱਲ ਐਸੀ ਕੱਢ ਕੇ ਰੱਖਤੀ ਸਾਹਮਣੇ, ਅਤੇ ਸਾਹਮਣੇ ਜਿਹਦੇ ਬਾਰੇ ਤੁਸੀਂ ਗੱਲ ਕਰ ਰਹੇ ਹੋ ਉਹਨਾਂ ਦੇ ਪਰਿਵਾਰ 'ਤੇ ਕੀ ਬੀਤੂਗੀ ਜੇ ਉਹ ਇਨਸਾਨ ਇਸ ਦੁਨੀਆ ਦੇ ਵਿੱਚ ਨਹੀਂ ਹੈਗਾ।
ਜੀ। ਹੂੰ
ਜੇ ਉਹ ਹੈਗਾ ਤਾਂ ਉਹ ਫਿਰ ਉਹ ਬੰਦਾ ਤਾਂ ਆਪਣੇ ਆਪ ਹੀ ਜਵਾਬ ਦੇਊਗਾ ਉਸ ਚੀਜ਼ ਨੂੰ।
ਜੀ। ਬਿਲਕੁਲ ਸੱਤੀ ਸਾਹਿਬ, ਤੁਸੀਂ ਸਹੀ ਕਹਿ ਰਹੇ ਹੋ। ਤੇ ਦੇਖੋ ਗੱਲ ਉੱਤੇ ਜਿਨ੍ਹਾਂ ਬਾਰੇ ਗੱਲ ਕੀਤੀ ਉਹ ਸਾਰੇ ਹੀ ਹੈ ਨਹੀਂ ਗੇ ਇਸ ਦੁਨੀਆ ਵਿੱਚ, ਹੈ ਨਾ? ਜੇ ਗੱਲ ਕਰੀ ਜਿਉਂਦੇ ਜੀ ਕਰੋ, ਹੁਣ ਮੈਂ ਜੋਤੀ ਨੂਰਾਂ ਹੁਣਾਂ ਵਾਲੇ ਗੱਲ ਕੀਤੀ ਆ ਦੋ ਤਿੰਨ ਵਾਰੀ, ਉਹ ਜਿਉਂਦੇ ਜਾਗਦੇ ਆ, ਗਟਸ ਨਾਲ ਕੀਤੀ ਗੱਲ, ਠੋਕ ਵਜਾ ਕੇ ਕੀਤੀ ਗੱਲ, ਜਿਉਂਦੇ ਤੇ ਕੀਤੀ ਗੱਲ।
ਬਿਲਕੁਲ ਬਿਲਕੁਲ ਭਾਜੀ। ਹਾਂ ਬਿਲਕੁਲ ਭਾਜੀ, ਮੈਂ ਉਹੀ ਕਿਹਾ ਨਾ। ਹਾਂ
ਸੰਦੀਲਾ ਕਹਿੰਦਾ ਸੀਗਾ ਕਿ ਮੈਂ ਕਹਿੰਦਾ ਕੌਣ ਕਹਿੰਦਾ ਉਦੋਂ ਵਿਹਲੇ ਹੋ ਗਏ ਸੀ ਕਲਾਕਾਰ, ਅਸੀਂ ਤਾਂ ਬਹੁਤ ਸ਼ੋਅ ਤਿੰਨ ਤਿੰਨ ਸ਼ੋਅ ਲਾਉਂਦੇ ਰਹੇ ਮਾਣਕ ਉਹਨਾਂ ਦੇ ਚਮਕੀਲੇ ਦੇ ਜਿਉਂਦੇ ਜੀ ਵੀ। ਮੈਂ ਉਹਨਾਂ ਦੇ ਜਿਉਂਦੇ ਜੀ ਇੱਕ ਰੀਲ ਬਣਾਈ ਸੀ, ਬਹੁਤ ਵਾਇਰਲ ਹੋਈ ਸੀ ਉਹ ਰੀਲ। ਮੈਂ ਕਿਹਾ, ਮੈਂ ਰੀਲ ਲਾ ਕੇ ਉਹਦੇ ਨਾਲ ਮੈਂ ਕਿਹਾ ਖੇਤ ਸਵਾਹ, ਮੈਂ ਕਿਹਾ ਮੈਨੂੰ ਪਤਾ ਸਾਰਾ। ਜਿਉਂਦੇ ਜੀ ਕੀਤੀਆਂ ਨਾ ਗੱਲਾਂ, ਇਹ ਥੋੜ੍ਹਾ ਇੰਤਜ਼ਾਰ ਕਰਨਾ ਵੀ ਇਹ ਜਾਣ ਦੁਨੀਆ ਤੋਂ ਫਿਰ ਅਸੀਂ ਗੱਲਾਂ ਕਰੀਏ। ਜਿਉਂਦੇ ਜੀ ਗੱਲ ਕਰੋ, ਫਿਰ ਤੁਹਾਨੂੰ ਅਗਲਾ ਜੇ ਕੋਈ ਗਲਤ ਆ ਤੁਹਾਨੂੰ ਜਵਾਬ ਦੇਵੇ, ਜੇ ਤੁਸੀਂ ਸਹੀ ਬੋਲ ਰਹੇ ਹੋ ਫਿਰ ਅਗਲਾ ਸ਼ਰਮਿੰਦਗੀ ਮਹਿਸੂਸ ਕਰੇ। ਚਲੋ ਜਦੋਂ ਚਮਕੀਲਾ ਮਾਰਿਆ ਸੀਗਾ, ਮੈਂ ਅੱਜ ਤੁਹਾਡੇ ਇਸ ਪ੍ਰੋਗਰਾਮ ਦੇ ਵਿੱਚ ਵੀ ਕਹਿੰਦਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਮੈਂ ਉਹਨਾਂ ਸਮਿਆਂ ਦਾ ਆ, ਉਦੋਂ ਬਹੁਤ ਸਾਰੇ ਆਪਾਂ ਨਾਮ ਤੇ ਕੀ ਲੈਣੇ, ਮੈਂ ਆਲਰੇਡੀ ਨਾਮ ਲਏ ਹੋਏ ਨੇ ਪਹਿਲੋਂ, ਤੇ ਕੁਛ ਇੱਕ ਸਿੰਗਰਾਂ ਦੇ ਹੱਥ ਸੀਗੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਮੀਟਿੰਗਸ ਹੋਈਆਂ ਸਪੈਸ਼ਲ, ਉਹ ਫਿਲਮ 'ਚ ਵੀ ਜਿਹੜਾ ਦਿਖਾਇਆ ਗਿਆ, ਮੀਟਿੰਗਸ ਹੋਈਆਂ ਤੇ ਉਹਨੂੰ ਪਲੈਨਿੰਗ ਤੇ ਕੀਤੀ ਗਈ ਸੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਕਿਉਂਕਿ ਉਹ ਚਮਕੀਲੇ ਵੇਲੇ ਮੈਨੂੰ ਨਹੀਂ ਪਤਾ ਤੁਹਾਡੀ ਉਮਰ ਤੋਂ ਕੀ ਸੀਗੀ, ਪਰ ਮੈਨੂੰ ਹਰ ਚੀਜ਼ ਯਾਦ ਹੈ ਕਿ ਚਮਕੀਲੇ ਨੇ ਨੁੱਕਰੇ ਤੇ ਲਾ ਦਿੱਤੇ ਸੀ ਸਾਰੇ ਡਿਊਟਰ ਜਿਹੜੇ ਡਿਊਟ ਗਾਉਂਦੇ ਸੀ, ਉਹ ਨੁੱਕਰੇ ਤੇ ਲਾ ਦਿੱਤੇ ਸੀਗੇ, ਸਪੈਸ਼ਲੀ ਲੁਧਿਆਣਾ ਦੀ ਇੰਡਸਟਰੀ ਤੇ ਉਹਦੇ ਵਿੱਚ ਉਹ ਹੋਇਆ ਸੀਗਾ ਇਹ ਚੱਕਰ, ਮੈਨੂੰ ਪਤਾ ਹੈ ਗਾਉਣ ਗੁਣ ਵਾਲਾ ਬਹੁਤ ਹੱਥ ਸੀਗਾ ਉਹਦੇ ਵਿੱਚ।
ਜੀ ਜੀ। ਇਹਦੇ ਵਿੱਚ ਵੀ ਭਾਜੀ ਦੋ ਐਂਗਲ ਪੇਸ਼ ਹੁੰਦੇ ਆ ਨਾ।
ਜੀ
ਕੁਛ ਲੋਕ ਮਤਲਬ ਕਿ ਪਿੱਛੇ ਜੇ ਮੈਂ ਸ਼ਮਸ਼ੇਰ ਸੰਧੂ ਜੀ ਦਾ ਇੱਕ ਪੋਡਕਾਸਟ ਕਰਿਆ ਸੀਗਾ ਚਮਕੀਲਾ ਜੀ ਦੀ ਲਾਈਫ ਦੇ ਉੱਪਰ, ਅਤੇ ਉਹ ਇਹ ਕਹਿੰਦੇ ਸੀਗੇ, ਕਹਿੰਦੇ ਕਿ ਐਸੀ ਕੋਈ ਗੱਲ ਨਹੀਂ ਸੀ, ਇਹ ਵਹਿਮ ਹੈ, ਇੱਕ ਸ਼ੱਕ ਹੈ, ਭਰਮ ਹੈ ਇਹ ਇੱਕ ਲੋਕਾਂ ਨੂੰ ਕਿ ਉਦੋਂ ਕਲਾਕਾਰ ਵਿਹਲੇ ਹੋ ਗਏ ਸੀਗੇ।
ਜੀ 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 ਜੀ
ਹਰ ਬਹੁਤ ਸਾਰੇ ਲੋਕ ਜਿਵੇਂ ਤੁਸੀਂ ਵੀ ਕਹਿ ਰਹੇ ਹੋ, ਹਰ ਹੋਰ ਵੀ ਬਹੁਤ ਸਾਰੇ ਲੋਕਾਂ ਤੋਂ ਮੈਂ ਸੁਣੀ ਹੈ ਗੱਲ ਕਿ ਉਸ ਟਾਈਮ ਚੰਗੇ ਚੰਗੇ ਕਲਾਕਾਰ ਵਿਹਲੇ ਹੋ ਗਏ ਸੀਗੇ।
ਹਾਂਜੀ। ਨਹੀਂ, ਮੈਂ ਤਾਂ ਗਵਾਹ ਆ ਭਾਜੀ ਇਸ ਚੀਜ਼ ਦਾ, ਮੈਂ ਤੇ ਕਿਹੜਾ ਸੁਣੀਆਂ ਸੁਣਾਈਆਂ ਗੱਲਾਂ ਕਰਦਾ, ਮੈਨੂੰ ਸੁਰਤ ਸੀ ਉਦੋਂ ਪੂਰੀ। ਚਮਕੀਲਾ ਮੈਂ ਜਿਉਂਦੇ ਜੀ ਵੀ ਉਹਨਾਂ ਨੂੰ ਬਹੁਤ ਸੁਣਿਆ, ਅੱਜ ਵੀ ਬਹੁਤ ਸੁਣਦਾ, ਮੈਂ ਮਿਲਿਆ ਵੀ ਹੋਇਆ ਚਮਕੀਲਾ ਤਾਂ ਅਮਰਜੋਤ ਨੂੰ। ਅਸੀਂ ਮੈਂ ਸ਼ਾਇਦ ਮੈਂ ਇੰਟਰਵਿਊ ਕਿਸੇ 'ਚ ਕਿਹਾ ਵੀ ਹੋਇਆ, ਲੁਧਿਆਣਾ ਤੋਂ ਦਿੱਲੀ ਅਸੀਂ ਟ੍ਰੇਨ ਵਿੱਚ ਹੀ ਇਕੱਠੇ ਗਏ ਸੀ। ਜਿਹੜੀ ਗੀਤ ਹੈ ਨਾ ਗੀਤ ਉਹਨਾਂ ਦਾ ਇੱਕ ਬਹੁਤ, ਅੱਖਾਂ ਬਿੱਲੀਆਂ ਤੇ ਗੱਲਾਂ ਗੋਲ ਮੋਲ ਨੀ, ਉਹ ਮੇਰੇ ਸਾਹਮਣੇ ਕੰਪੋਜੀਸ਼ਨ ਬਣੀ ਹੋਈ ਆ।
ਗੋਲ ਮੋਲ ਨਹੀਂ। ਅੱਛਾ।
ਹਾਂਜੀ, ਤੇ ਅਸੀਂ ਤੇ ਮਿਲੇ ਵੀ ਹੋਏ ਆ, ਮੈਂ ਤਾਂ ਵਿਹਲੇ ਬੈਠੇ ਦੇਖੇ ਆ। ਹੁਣ ਅੱਜ ਜੋ ਮਰਜ਼ੀ ਕੋਈ ਕਵੇ, ਮੈਂ ਗਵਾਹ ਇਹ ਚੀਜ਼ ਦਾ, ਮੈਨੂੰ ਕਹਿ ਦੇਣਗੇ ਤੂੰ ਆਹ ਕਹਿਣਾ ਉਹ ਕਹਿਣਾ, ਇਹ ਸੱਚ ਆ ਭਾਜੀ। ਉਦੋਂ ਹਾਲਾਤ ਚਮਕੀਲੇ ਨੇ ਇਹੋ ਜਿਹਾ ਬਣਾ ਦਿੱਤੇ ਸੀ। ਈਵਨ ਅੱਜ ਤੱਕ ਵੀ ਚਮਕੀਲਾ ਤਾਂ ਉਦੋਂ ਸੁਪਰ ਡੁਪਰ ਹਿੱਟ ਆ, ਤੇ ਉਦੋਂ ਇੱਦਾਂ ਸੀਗਾ। ਇਹ ਕੋਈ ਮੰਨੇ ਜਾਂ ਨਾ ਮੰਨੇ, ਉਹਨਾਂ ਦੀ ਮਰਜ਼ੀ ਆਪਣੀ, ਪਰ ਇਹ ਤਾਂ ਹੋਇਆ ਸੀਗਾ, ਵਿਹਲੇ ਕਰ ਦਿੱਤੇ ਸੀਗੇ ਤੇ ਬਹੁਤ ਘੱਟ ਪੈਸਿਆਂ 'ਤੇ ਜਾਂ ਸ਼ੋਅ ਕਰਨ ਲੱਗ ਪਏ ਸੀਗੇ, ਤੇ ਚਮਕੀਲੇ ਨੇ ਵਕਤ ਤਾਂ ਪਾ ਦਿੱਤਾ ਸੀਗਾ, ਇਹ ਤਾਂ ਸਾਰੀ ਦੁਨੀਆ ਜਾਣਦੀ। ਸ਼ਮਸ਼ੇਰ ਸੰਧੂ ਸਾਹਿਬ ਉਹਨਾਂ ਨੂੰ ਇੱਦਾਂ ਕਹਿਣਾ ਬਣਦਾ ਸੀਗਾ ਜੋ ਤੁਸੀਂ ਕਹਿ ਰਹੇ ਹੋ ਉਹ ਤੇ। ਚਲੋ I think ਤੁਹਾਡੇ ਜਾਂ ਕਿਹੜੇ ਕਿਸੇ ਹੋਰ ਪੋਡਕਾਸਟ ਵਿੱਚ ਕੱਲ੍ਹ ਇੱਕ ਰੀਲ ਮੇਰੇ ਸਾਹਮਣੇ ਆ ਗਈ, ਸ਼ਮਸ਼ੇਰ ਸੰਧੂ ਸਾਹਿਬ ਤੇ ਕਹੀ ਜਾਂਦੇ ਨੇ ਕਿ ਚਰਨਜੀਤ ਅਹੂਜਾ ਸਾਹਿਬ ਨੇ ਦਾ ਇਹਨਾਂ ਨੇ ਉਹ ਹਿੱਟ ਕੀਤਾ ਸੀਗਾ ਸਰਦੂਲ ਭਾਜੀ ਨੂੰ, ਤੇ ਕਹਿੰਦੇ ਹੰਸ ਭਾਜੀ ਨੂੰ ਕਹਿੰਦੇ ਕਿ ਜੇ ਇਹ ਹੁਣ ਕਾਰ ਹੈ ਇਹਦੇ ਕੋਲ, ਜੇ ਤੂੰ ਵੀ ਕਾਰ ਕੂਰ ਲੈਣੀ ਤੇ ਇੱਦਾਂ ਗਾਉਣਾ ਪੈਣਾ ਆ। ਤੇ ਹੰਸਰਾਜ ਹੰਸ ਕੋਲ ਉਦੋਂ ਸੀਗਾ ਮੋਟਰਸਾਈਕਲ ਕਿਹੜਾ, ਉਹਨੇ ਕਿਹਾ ਉਦੋਂ ਪੁਰਾਣਾ ਕੋਈ ਮੋਟਰਸਾਈਕਲ ਹੁੰਦਾ ਸੀਗਾ ਜਾਵਾ ਸ਼ਾਇਦ, ਸਮਥਿੰਗ ਕੁਛ ਇਹੋ ਜਿਹਾ, ਤੇ ਅਸੀਂ ਮੈਂ ਜਾਵਾ ਹੀ ਕਹਿੰਦੇ ਸੀਗੇ ਹਨਾ ਸ਼ਾਇਦ, ਤੇ ਕਹਿੰਦੇ ਤੇਰੇ ਜਾਵਾ, ਤੇ ਕਹਿੰਦੇ ਤੇਰੇ ਕੋਲ ਜਾਵਾ, ਕਹਿੰਦੇ ਹੰਸ ਨੇ ਕਿਹਾ ਕੋਈ ਨਹੀਂ ਜੀ ਮੇਰੇ ਕੋਲ ਜਾਵਾ ਹੀ ਰਹਿਣ ਦਿਓ, ਕੋਈ ਨਹੀਂ ਜਦੋਂ ਕਾਰਾਂ ਦਾ ਕੁਛ ਇਹੋ ਜਿਹੀ ਗੱਲਬਾਤ ਕੀਤੀ।
ਜਾਵਾ, ਹਾਂਜੀ ਸੀਗਾ ਮੇਰਾ ਖਿਆਲ ਜਾਵਾ, ਹਾਂ।
ਮੈਂ ਕਹਿੰਦਾ ਉਹ ਦੀ ਲਾ ਕੇ ਮੈਂ ਦੱਸਣਾ ਚਾਹੁੰਦਾ ਵੀ ਅਸੀਂ ਜ਼ਿੰਦਗੀ 'ਚ ਸਾਡੇ ਘਰ ਜਾਵਾ ਮੋਟਰਸਾਈਕਲ ਆਇਆ ਹੀ ਨਹੀਂ, ਅਸੀਂ ਲਿਆ ਹੀ ਨਹੀਂ ਕਦੇ ਜਾਵਾ ਮੋਟਰਸਾਈਕਲ। ਸਾਡੇ ਘਰ ਅਸੀਂ ਸਟੈਪ ਸਾਈਕਲ ਤੋਂ ਮੈਂ ਗਿਣਾਉਂਦਾ ਤੁਹਾਨੂੰ, ਸਾਈਕਲ ਸੀਗਾ, ਸਾਈਕਲ ਤੋਂ ਬਾਅਦ ਸਾਈਕਲ ਨੂੰ ਮੂਹਰੇ ਟੋਕਰੀ ਜਿਹੀ ਲੱਗੀ ਹੁੰਦੀ, ਸਾਈਕਲ ਸੀਗਾ ਮੈਨੂੰ ਸਾਰਾ ਜ਼ਿਆਦਾ ਲਾਲ ਰੰਗ ਦਾ ਭਾਜੀ ਕੋਲ।
ਅੱਛਾ ਜੀ।
ਸਾਈਕਲ ਤੋਂ ਬਾਅਦ ਅਸੀਂ ਲਿਆ ਬਜਾਜ ਚੇਤਕ ਸਕੂਟਰ ਬਿਸਕੁਟੀ ਰੰਗ ਦਾ, ਉਹ ਬਹੁਤ ਸਾਲ ਚਲਾਇਆ। ਫਿਰ ਉਸ ਤੋਂ ਬਾਅਦ ਲਿਆ ਹੀਰੋ ਹੋਂਡਾ ਲਾਲ ਰੰਗ ਦਾ, ਉਹ ਵੀ ਬਹੁਤ ਦੁਨੀਆ ਨੂੰ ਪਤਾ। ਫਿਰ ਹੀਰੋ ਹੋਂਡੇ ਤੋਂ ਬਾਅਦ ਅਸੀਂ ਲਈ ਮਰੂਤੀ ਕਾਰ, ਜਿਹਦਾ ਨੰਬਰ ਵੀ ਮੈਨੂੰ ਯਾਦ ਅੱਜ ਤੱਕ, DDQ 2250 ਉਹਦਾ ਨੰਬਰ ਸੀਗਾ। ਫਿਰ ਉਸ ਤੋਂ ਬਾਅਦ ਤਾਂ ਸਿਲਸਿਲਾ ਚੱਲ ਪਿਆ, ਕਾਰਾਂ ਵੱਡੀਆਂ ਤੋਂ ਵੱਡੀਆਂ, ਹਰ ਚੀਜ਼ ਮਾਲਕ ਨੇ ਦੇ ਦਿੱਤੀ। ਪਰ ਉਹ ਮੋਟਰਸਾਈਕਲ ਜਿਹੜਾ ਕਹਿੰਦੇ ਉਹ ਤਾਂ ਮੋਟਰਸਾਈਕਲ ਸਾਡੇ ਕੋਲ ਹੈ ਹੀ ਨਹੀਂ ਸੀ, ਕਦੇ ਵੀ ਨਹੀਂ ਸੀਗਾ, ਅਸੀਂ ਬਾਏ ਨਹੀਂ, ਖਰੀਦਿਆ ਨਹੀਂ ਕਦੇ। ਤੇ ਸਾਡੇ ਮਤਲਬ ਪਹਿਲਾ ਬਜਾਜ ਚੇਤਕ ਸਕੂਟਰ ਆਇਆ ਸੀ ਮਸ਼ੀਨਰੀ ਵਿੱਚੋਂ, ਵਾਹੀਕਲਸ ਵਿੱਚੋਂ। ਤੇ ਚਲੋ ਕਈ ਵਾਰੀ ਉਹ ਕਹਿ ਦਿੰਦੇ ਨੇ, ਕੀ ਕਰੀਏ, ਵੱਡੇ ਨਾਮ ਨੇ, ਲੋਕੀ ਸੁਣ ਲੈਂਦੇ ਨੇ, ਹੈ ਨਾ।
ਹਰ ਇੱਕ ਦਾ ਆਪਣਾ ਆਪਣਾ ਤਰੀਕਾ, ਹਰ ਇੱਕ ਦਾ ਆਪਣਾ ਆਪਣਾ ਤਜਰਬਾ ਭਾਜੀ। ਚਲੋ ਬਹੁਤ ਵਧੀਆ ਤਰੀਕੇ ਨਾਲ ਭਾਜੀ ਤੁਸੀਂ ਅੱਜ ਸਾਰੀ ਗੱਲ, ਮੈਂ ਚਾਹੁੰਦਾ ਵੀ ਸੀਗਾ ਆਪਾਂ ਗੱਲ ਇਹ ਕਰੀਏ ਤੇ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਅੱਜ ਗੱਲ ਕਰੀ ਵੀ ਹੈ।
ਆ ਬਿਲਕੁਲ।
ਤੇ ਤੁਸੀਂ ਹੁਣ ਲਾਸਟ ਵਿੱਚ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਬਸ ਇਹੀ ਕਹਾਂਗਾ ਕਿ ਇਹਨਾਂ ਨੂੰ ਸੁਣੋ ਨਾ ਬਸ, ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਕੋਈ ਮਾੜਾ ਬੋਲਦਾ ਹੈ ਤੇ ਤੁਸੀਂ ਸੁਣੋ ਹੀ ਨਾ, ਉਹਨਾਂ ਦੇ ਵਿਊ ਨਾ ਬਣਾਓ। ਤੇ ਵਿਊ ਬਣਦੇ ਨੇ ਤੇ ਤਦੇ ਹੀ ਪੋਡਕਾਸਟਰ ਵੀ ਜਿਹੜੇ ਉਹ ਫਿਰ ਇੱਦਾਂ ਦੀਆਂ ਗੱਲਾਂ ਕਰਦੇ, ਕਿਉਂਕਿ ਜਿਹੋ ਜਿਹਾ ਤੁਸੀਂ ਸੁਣਦੇ ਹੋ ਉਹੋ ਜਿਹਾ ਤੁਹਾਨੂੰ ਪਰੋਸਿਆ ਜਾਂਦਾ।
ਤੇ ਤੁਸੀਂ ਕੋਸ਼ਿਸ਼ ਕਰੋ ਇਹਨਾਂ ਲੋਕਾਂ ਨੂੰ ਨਾ ਅਗਾਂਹ ਸ਼ੇਅਰ ਕਰੋ। ਇਹੋ ਜਿਹੜੇ ਪੋਡਕਾਸਟਰ ਹੈਗੇ ਨੇ, ਕੋਈ ਵੀ ਹੋਵੇ, ਜਿਹੜੇ ਗੰਦੀਆਂ ਗੱਲਾਂ ਕਰਦੇ ਨੇ ਕਲਾਕਾਰਾਂ ਨੂੰ ਬੁਲਾ ਕੇ, ਨਾ ਸੁਣੋ ਤੇ ਨਾ ਉਹਨਾਂ ਤੇ ਕਮੈਂਟ ਕਰੋ। ਮੈਨੂੰ ਇਸ ਗੱਲ ਦਾ ਬੜਾ ਦੁੱਖ ਹੁੰਦਾ, ਕਈ ਵਾਰੀ ਸਾਡੀ ਵੀਡੀਓ 'ਚ ਕਮੈਂਟ ਕਰ ਦਿੰਦੇ ਨੇ, ਭਾਜੀ ਬਹੁਤ ਵਧੀਆ ਜੀ, ਚੱਕ ਤੇ ਫੱਟੇ, ਬਲਾ ਬਲਾ। ਉਹ ਉਸੇ ਸ਼ਖਸ ਨਾਲ ਦੂਸਰੀ ਵੀਡੀਓ ਤੇ ਅਲੱਗ ਕਮੈਂਟ ਹੁੰਦਾ, ਹੋਰ ਤਰ੍ਹਾਂ ਦਾ ਕਮੈਂਟ ਹੁੰਦਾ ਉਹਨਾਂ ਲੋਕਾਂ ਦੇ। ਸੋ ਇਹ ਇੱਕ ਆਪਣੇ ਆਪ ਨੂੰ ਜੇ ਅਸੀਂ ਸਟਰੋਂਗਲੀ ਹੋ ਕੇ ਬੋਲਦੇ ਹਾਂ ਤੇ ਤੁਸੀਂ ਸਟਰੋਂਗਲੀ ਹੋ ਕੇ ਆਪਣੇ ਸਟੈਂਡ ਜ਼ਰੂਰ ਲਿਆ ਕਰੋ। ਅਸੀਂ ਬੋਲਣਾ ਸੌਖਾ ਨਹੀਂ ਇੰਨਾ। ਹੁਣ ਮੈਨੂੰ ਮੈਂ ਸੁਣਾ ਵੀ ਸਕਦਾ ਤੁਹਾਨੂੰ ਹੁਣੇ ਹੀ ਕਿ ਮੈਨੂੰ ਕਾਲਾਂ ਵੀ ਆਈਆਂ ਹੋਈਆਂ ਤੇ FIR ਕਰਾ ਦੂੰ। ਹਾਲਾਂਕਿ ਉਹਨੂੰ FIR ਕਹਿਣਾ ਵੀ ਨਹੀਂ, ਉਹ ਕਹਿੰਦੀ FRI ਕਰਾ ਦੂੰਗੀ ਮੈਂ ਤੇਰੇ ਤੇ। ਮੈਂ ਕਿਹਾ ਤੂੰ ਹੁਣੇ ਹੀ ਕਰਾ, ਰੋਟੀ ਰੂਟੀ ਫੇਰ ਖਾਈ ਆ ਕੇ, ਭੱਜ ਕੇ ਪਹਿਲਾਂ FIR ਕਰਾ ਆ।
ਹੂੰ ਹੂੰ
ਤੇ ਸਾਨੂੰ ਧਮਕੀਆਂ ਧਮਕੀਆਂ ਵੀ ਆਉਂਦੀਆਂ ਹੁੰਦੀਆਂ ਨੇ, ਜੇ ਅਸੀਂ ਬੋਲਦੇ ਹਾਂ ਤੇ ਸਾਥ ਜ਼ਰੂਰ ਦਿਆ ਕਰੋ।
ਹੂੰ
ਤੇ ਬਸ ਇਹੀ ਹੈ, ਸਤਰੰਗ ਚੈਨਲ ਨੂੰ ਸੁਣੋ ਤੇ PSK media group ਨੂੰ ਵੀ ਦੇਖਦੇ ਸੁਣਦੇ ਰਿਹਾ ਕਰੋ
PSK media group ਨੂੰ ਵੀ ਪੂਰਾ ਸਪੋਰਟ ਕਰੋ, ਸਬਸਕ੍ਰਾਈਬ ਕਰੋ ਤੇ ਐਦਾਂ ਹੀ ਪਿਆਰ ਅੱਗੇ ਵੀ ਦਿੰਦੇ ਰਹੋ।
ਜੀ। ਜੀ
So thank you ਸੋ ਮਚ ਭਾਜੀ ਤੁਹਾਡਾ ਅੱਜ।
ਜੀ ਬਿਲਕੁਲ। ਸਤਿ ਸ਼੍ਰੀ ਅਕਾਲ ਜੀ ਸੱਤੀ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ।
ਸੋ ਕਿਵੇਂ ਦੀ ਲੱਗੀ ਇਹ ਵੀਡੀਓ, ਵੀਡੀਓ ਥੱਲੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਸਤਰੰਗ ਤੇ PSK media group ਨੂੰ ਐਵੇਂ ਹੀ ਪਿਆਰ ਦਿੰਦੇ ਰਹੋ। ਸੋ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਆਗਿਆ, ਧੰਨਵਾਦ।